ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sangat Television ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਆਪ ਜਾਣਦੇ ਹੋ ਕਿ Sangat Television ਸੰਗਤਾਂ ਦਾ, ਸੰਗਤਾਂ ਲਈ, ਸੰਗਤਾਂ ਵੱਲੋਂ ਚਲਾਇਆ ਜਾਂਦਾ ਹੈ ਤੇ ਕੋਈ ਵੀ ਗੱਲ ਜਿਹੜੀ ਸੰਗਤਾਂ ਲਈ ਜਾਣਨੀ ਜ਼ਰੂਰੀ ਜ਼ਰੂਰੀ ਹੋਵੇ, ਸੰਗਤਾਂ ਦੇ ਹੱਕ 'ਚ ਹੋਵੇ, ਸੰਗਤਾਂ ਦੇ ਭਲੇ ਵਿੱਚ ਹੋਵੇ, ਸਾਡੇ ਭਾਈਚਾਰੇ ਦੀ ਹੋਵੇ, ਬੇਸ਼ੱਕ ਦੁਨੀਆ ਦੇ ਕਿਤੇ ਵੀ ਬੈਠਾ ਹੋਵੇ, ਉਹ ਗੱਲ ਆਪਾਂ ਉਚੇਚ ਦੇ ਕੇ ਕਰਦੇ ਹਾਂ। ਆ ਬੀਤੇ ਕੁਝ ਦਿਨਾਂ ਤੋਂ Afghanistan ਤੋਂ ਖਬਰਾਂ ਆ ਰਹੀਆਂ ਨੇ ਕਿ ਜਿਵੇਂ ਜਿਵੇਂ ਅਮਰੀਕਾ ਦੀਆਂ ਫੌਜਾਂ ਉੱਥੋਂ ਨਿਕਲ ਰਹੀਆਂ ਨੇ, ਉਵੇਂ ਉਵੇਂ ਤਾਲਿਬਾਨ ਅੱਗੇ ਵੱਧਦਾ ਆ ਰਿਹਾ ਹੈ। ਹਰ ਰੋਜ਼ ਤਾਲਿਬਾਨ ਕੋਈ ਪਿੰਡ, ਕੋਈ ਸ਼ਹਿਰ, ਕੋਈ ਸੜਕ, ਕੋਈ ਪਹਾੜੀ, ਕੋਈ ਇਲਾਕਾ ਆਪਣੇ ਕਬਜ਼ੇ ਵਿੱਚ ਕਰਦਾ ਅਗਾਂਹ ਵੱਲ ਨੂੰ ਵੱਧ ਰਿਹਾ। ਤੇ ਜਿਹੜੇ ਮਾਹਰ ਨੇ Afghanistan ਦੇ, ਉਹ ਕਹਿ ਰਹੇ ਨੇ ਕਿ ਜੇ ਇਦਾਂ ਹੀ ਗੱਲ ਚੱਲਦੀ ਰਹੀ ਤਾਂ ਕੰਧਾਰ ਤੋਂ ਬਾਅਦ ਵਿੱਚ ਕਾਬਲ ਤਕਰੀਬਨ ਛੇ ਕੁ ਮਹੀਨੇ ਦੇ ਵਿੱਚ ਪੂਰੇ Afghanistan 'ਚ ਤਾਲਿਬਾਨ ਗਰੁੱਪ ਹਾਵੀ ਹੋ ਜਾਣਗੇ। ਔਰ ਤਾਲਿਬਾਨ ਦੇ ਨਾਲ ਜਿਹੜਾ ਇਹ ਸਾਡੀ ਸਿੱਖ ਹਿੰਦੂ ਕਮਿਊਨਿਟੀ ਦੇ ਤੌਰ ਤੇ ਜਿਹੜੀਆਂ ਘੱਟ ਗਿਣਤੀਆਂ ਨੇ ਉੱਥੇ, ਬੇਸ਼ੱਕ ਬੋਧੀ ਨੇ, ਬੇਸ਼ੱਕ ਹਿੰਦੂ ਨੇ, ਬੇਸ਼ੱਕ ਸਿੱਖ ਨੇ, ਉਹਨਾਂ ਦਾ ਜਿਹੜਾ ਤਜਰਬਾ ਰਿਹਾ ਉਹ ਬਹੁਤ ਸੁਖਾਵਾਂ ਨਹੀਂ ਰਿਹਾ। ਤਾਲਿਬਾਨ ਜਦੋਂ ਸਰਕਾਰ ਬਣਾ ਕੇ ਉੱਥੇ ਆਇਆ ਸੀ, ਜਦੋਂ ਤਾਲਿਬਾਨ ਦੀ ਹਕੂਮਤ ਉੱਥੇ ਹੋਈ ਸੀ, ਉਹਨਾਂ ਨੇ ਸਭ ਤੋਂ ਪਹਿਲਾਂ ਬੁੱਧ ਦੇ ਬੁੱਤ ਢਾਏ ਸਨ, ਬਹੁਤ ਵੱਡੇ ਵੱਡੇ ਬੁੱਤ, ਪਹਾੜਾਂ ਵਰਗੇ ਬੁੱਤ, ਬੰਬ ਰੱਖ ਰੱਖ ਕੇ ਉਹਨਾਂ ਨੂੰ ਡਿਸਟਰਾਏ ਕੀਤਾ ਗਿਆ ਔਰ ਬੁੱਧ ਧਰਮ ਦੇ ਜਿੰਨੇ ਵੀ ਨਿਸ਼ਾਨ ਪੂਰੇ Afghanistan ਦੇ ਵਿੱਚ ਖਤਮ ਕਰ ਦਿੱਤੇ ਗਏ। ਬਹੁਤ ਸਾਰੇ ਮੰਦਰ ਢਾਏ ਗਏ, ਬਹੁਤ ਸਾਰੇ ਗੁਰਦੁਆਰਿਆਂ ਤੇ ਹਮਲੇ ਹੋਏ ਔਰ ਜਦੋਂ ਜਦੋਂ ਤਾਲਿਬਾਨ ਤਾਕਤ 'ਚ ਆਉਂਦਾ ਰਿਹਾ, ਉਹਨਾਂ ਨੇ ਗੁਰਦੁਆਰਿਆਂ ਉੱਤੇ ਵੀ ਹਮਲੇ ਕੀਤੇ, ਮੰਦਰਾਂ ਤੇ ਹਮਲੇ ਕੀਤੇ, ਬੋਧੀ ਸਥਾਨਾਂ ਤੇ ਹਮਲੇ ਕੀਤੇ। ਬੁੱਧ ਧਰਮ ਉੱਥੋਂ ਤਕਰੀਬਨ ਤਕਰੀਬਨ ਆਪਣੀਆਂ ਨਿਸ਼ਾਨੀਆਂ ਖਤਮ ਹੋ ਚੁੱਕੀਆਂ ਨੇ। ਕੁਝ ਕੁ ਮੰਦਰ ਬਚਦੇ ਨੇ ਹੁਣ ਤੇ ਕੁਝ ਸਿੱਖਾਂ ਦੇ ਗੁਰਦੁਆਰੇ ਵੀ ਨਿਸ਼ਾਨੀਆਂ ਦੇ ਤੌਰ ਤੇ ਬਚਦੇ ਨੇ। ਬੇਸ਼ੱਕ ਉਹਨਾਂ ਦੇ ਵਿੱਚ ਸੰਗਤਾਂ ਨਾ ਦੇ ਬਰਾਬਰ ਨੇ ਔਰ ਬੇਸ਼ੱਕ ਉਹਨਾਂ ਦੇ ਵਿੱਚ ਰੌਣਕਾਂ ਨਹੀਂ ਰਹੀਆਂ, ਪਰ ਫਿਰ ਵੀ ਸਾਡੀਆਂ ਕੁਝ ਨਿਸ਼ਾਨੀਆਂ ਉੱਥੇ ਬਚਦੀਆਂ ਨੇ। ਜਦੋਂ Afghanistan ਦੇ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਜਦੋਂ ਪੂਰੀ ਪੁਰਾਤਨਤਾ ਨਾਲ ਜੋੜ ਕੇ ਦੇਖਦੇ ਹਾਂ, ਗੁਰੂ ਨਾਨਕ ਸਾਹਿਬ ਦੇ ਸਮੇਂ ਤੱਕ ਜੋੜ ਕੇ ਦੇਖ ਲਈਏ, ਤਾਂ ਇਹ ਪੂਰਾ ਭਾਰਤੀ ਉਪ ਮਹਾਦੀਪ ਇੱਕ ਦੇਸ਼ ਦੇ ਤੌਰ ਤੇ ਸੀ। ਇਹਨੂੰ ਭਾਰਤੀ ਸੱਭਿਅਤਾ ਦਾ ਦੇਸ਼ ਕਿਹਾ ਜਾਂਦਾ ਸੀ, ਇਹਨੂੰ ਭਾਰਤ ਕਿਹਾ ਜਾਂਦਾ ਸੀ। ਪਰ ਇਹ ਭਾਰਤ ਪਹਿਲਾਂ ਇਹ ਤੋਂ Afghanistan ਜੁਦਾ ਹੋ ਗਿਆ ਔਰ ਬਾਅਦ ਵਿੱਚ ਜਦੋਂ ਭਾਰਤ ਹਿੰਦੁਸਤਾਨ ਪਾਕਿਸਤਾਨ ਟੁੱਟ ਗਿਆ, ਪਾਕਿਸਤਾਨ ਜੁਦਾ ਹੋ ਗਿਆ, ਫਿਰ ਪਾਕਿਸਤਾਨ ਤੋਂ ਬੰਗਲਾਦੇਸ਼ ਜੁਦਾ ਹੋ ਜੁਦਾ ਹੋ ਗਿਆ, ਫਿਰ ਇਦਾਂ ਹੀ ਬਰਮਾ ਮਿਆਂਮਾਰ ਵੀ ਜੁਦਾ ਹੋਇਆ, ਭੂਟਾਨ ਵਰਗੇ ਇਹ ਸਾਰੇ ਜਿਹੜੇ ਵੱਖਰੇ ਵੱਖਰੇ ਖਿੱਤੇ ਬਣਦੇ ਗਏ। ਔਰ ਇਹ ਦੇਸ਼ ਜਿਹੜਾ ਪੂਰਾ ਭਾਰਤੀ ਮਹਾ ਉਪਦੀਪ ਸੀ, ਭਾਰਤੀ ਉਪਦੀਪ ਨੂੰ ਆਪਾਂ ਕਹਿੰਦੇ ਹੁੰਦੇ ਸੀ, ਮਹਾਦੀਪ ਦਾ ਉਪਦੀਪ ਕਹਿ ਉਪ ਮਹਾਦੀਪ ਕਹਿ ਦਿੰਦੇ ਸੀਗੇ। ਔਰ ਇਹ ਜਿਹੜਾ ਤਿੰਨਾਂ ਬੰਨਿਆਂ ਤੋਂ ਸਮੁੰਦਰ ਨਾਲ ਘਿਰਿਆ ਹੋਇਆ ਇਲਾਕਾ ਸੀ, ਇਹਦੇ 'ਚ ਭਾਰਤੀ ਸੱਭਿਅਤਾ ਦੀ ਗੱਲ ਚੱਲਦੀ ਸੀ। ਪਰ ਹੁਣ Afghanistan ਇੱਕ ਇਹੋ ਜਿਹਾ ਦੇਸ਼ ਬਣ ਗਿਆ ਜਿੱਥੇ ਭਾਰਤੀ ਸੱਭਿਅਤਾ ਦੇ ਨਿਸ਼ਾਨ ਜੇ ਬਾਕੀ ਨੇ ਤੇ ਸਿਰਫ ਸਿੱਖਾਂ ਦੇ ਗੁਰਦੁਆਰਿਆਂ ਕਰਕੇ ਬਾਕੀ ਨੇ, ਇੱਕ ਦੋ ਮੰਦਿਰ ਹੋਣਗੇ, ਬੁੱਧ ਸਥਾਨ ਨਹੀਂ ਰਹੇ। ਇੱਦਾਂ ਬੰਗਲਾਦੇਸ਼ ਦੇ ਵਿੱਚ ਜਿੱਦਾਂ ਦੁਰਗਾ ਮਾਤਾ ਦੇ ਉਹ ਦੁਰਗਾ ਦੇ ਪੂਜਾ ਵਾਲਾ ਦੇਸ਼ ਰਿਹਾ ਸੀ ਕਿਸੇ ਤਰ੍ਹਾਂ ਬੰਗਾਲ ਪੂਰੇ ਦਾ ਪੂਰਾ, ਉੱਥੇ ਦੁਰਗਾ ਦੇ ਚਿੰਨ੍ਹ ਹੁਣ ਨਹੀਂ ਮਿਲਦੇ। ਕੁਛ ਇੱਕ ਗੁਰਦੁਆਰੇ ਮਿਲਦੇ ਨੇ, ਪਰ ਉੱਥੇ ਵੀ ਮੰਦਰਾਂ ਦੇ ਉੱਤੇ ਇਹਨਾਂ ਦਿਨਾਂ 'ਚ ਫਿਰ ਉੱਥੇ ਦੁਬਾਰਾ ਅਟੈਕ ਹੋਏ ਨੇ। ਜੇ ਇਹ ਜਿਹੜੀਆਂ ਸਾਰੀਆਂ ਹਕੀਕਤਾਂ ਸਾਡੇ ਆਲੇ ਦੁਆਲੇ ਚੱਲ ਰਹੀਆਂ ਨੇ, ਉਹਨਾਂ ਬਾਰੇ ਗੱਲਬਾਤ ਕਰਨ ਲਈ Sangat Television ਦੇ ਸਟੂਡੀਓ ਦੇ ਵਿੱਚ ਸਾਡੇ ਭੈਣ ਜੀ ਹਾਜ਼ਰ ਨੇ, ਚਰਨਜੀਤ ਕੌਰ ਖਾਲਸਾ ਜੀ। ਉਹਨਾਂ ਦੀ ਆਮਦ ਨੂੰ ਜੀ ਆਇਆਂ ਆਖਦੇ ਹਾਂ, ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣ ਜੀ, ਜਿਹੜਾ ਹੁਣ ਅਮਰੀਕਾ ਦੀਆਂ ਫੌਜਾਂ ਨਿਕਲ ਰਹੀਆਂ, ਜਿਹਦੀ ਮੈਂ ਸਾਰੀ ਗੱਲ ਕੀਤੀ ਹੈ, ਜਿਹੜਾ ਅਸੀਂ ਖਬਰਾਂ ਸੁਣਦੇ ਹਾਂ ਸਾਰੀਆਂ, ਤਾਲਿਬਾਨ ਦੁਬਾਰਾ Afghanistan ਤੇ ਕਾਬਜ਼ ਹੋ ਰਿਹਾ ਆ, ਉਹਦੇ ਵਿੱਚ ਉੱਥੇ ਕਿੰਨੇ ਕੁ ਸਿੱਖ ਹੁਣ ਰਹਿ ਗਏ ਆ?
ਜੀ
ਕਿਉਂਕਿ ਕਿਸੇ ਟਾਈਮ ਸਿੱਖਾਂ ਦੀ ਗਿਣਤੀ ਹੁੰਦੀ ਸੀ ਤਿੰਨ ਲੱਖ ਦੇ ਨੇੜੇ ਤੇੜੇ ਸੀ, ਤੇ ਉਹ ਕਿੰਨੇ ਕੁ ਸਿੱਖ ਰਹਿ ਗਏ ਤਿੰਨ ਲੱਖ ਤੋਂ ਬਾਅਦ ਵਿੱਚ?
ਜੀ
ਉੱਨੀ ਸੌ ਅੱਸੀ ਤੱਕ ਕਿਹਾ ਜਾਂਦਾ ਸੀ ਤਿੰਨ ਲੱਖ ਦੇ ਨੇੜੇ ਤੇੜੇ ਸਿੱਖ ਹੁੰਦੇ ਸੀਗੇ।
ਜੀ
ਉੱਨੀ ਸੌ ਅੱਸੀ ਤੋਂ ਲਗਾਤਾਰ ਗਿਣਤੀ ਘਟਦੀ ਘਟਦੀ ਹੁਣ ਕਿੰਨੀ ਕੁ ਗਿਣਤੀ ਰਹਿ ਗਈ ਹੈ, ਤੇ ਉਹਨਾਂ ਦਾ ਜਿਹੜਾ ਭਵਿੱਖ ਆ, ਫਿਊਚਰ ਆ, ਉਹ ਕਿਹੋ ਜਿਹਾ ਆ? ਜਿਹੜੇ ਬੰਦੇ ਸੋਚਦੇ ਕਿ ਉਹਨਾਂ ਦਾ ਭਵਿੱਖ ਵਧੀਆ ਹੋ ਸਕਦਾ, ਉਹਨਾਂ ਦੀ ਸੋਚ ਕਿਹੀ ਆ, ਤੇ ਤੁਸੀਂ ਇਹਦੇ ਬਾਰੇ ਕੀ ਇੱਕ ਮਾਹਰ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
ਜੀ ਇਸ ਸਮੇਂ Afghanistan ਦੇ ਵਿੱਚ ਲਗਭਗ ਕਹਿ ਮਤਾ ਕਿਉਂਕਿ ਗਿਣਤੀ ਨਹੀਂ ਹੋ ਸਕਦੀ, ਪਰ ਬਹੁਤੇ ਸ਼ਹਿਰਾਂ ਵਿੱਚ ਤੇ ਬਹੁਤੇ ਪਿੰਡਾਂ ਵਿੱਚ ਜੋ ਪਿੰਡ ਸਰਹੱਦ ਦੇ ਨੇੜੇ ਤੇੜੇ, ਪਾਕਿਸਤਾਨ ਦੇ ਸਰਹੱਦਾਂ ਦੇ ਨੇੜੇ ਤੇੜੇ ਲੱਗਦੇ ਨੇ, ਉੱਥੇ ਬਿਲਕੁਲ ਵੀ ਕੋਈ ਲੋਕ, ਕੋਈ ਸਿੱਖ ਹਿੰਦੂ ਭਾਈਚਾਰਾ ਨਹੀਂ ਰਿਹਾ।
ਜੀ?
ਪਰ ਕਾਬਲ ਦੇ ਵਿੱਚ, ਜਲਾਲਾਬਾਦ ਤੇ ਗਜ਼ਨੀ, ਇਹ ਜਿਹੜੇ ਤਿੰਨ ਮੇਨ ਸ਼ਹਿਰ ਨੇ, ਇਹਨਾਂ ਵਿੱਚ ਕੁੱਲ ਮਿਲਾ ਕੇ ਇਕੱਠਿਆਂ ਨੂੰ ਕਰਦੀ ਹਾਂ ਆਪਾਂ ਤਿੰਨ ਸੌ ਦੇ ਆਸ-ਪਾਸ ਪਰਿਵਾਰ ਰਹਿ ਰਹੇ ਨੇ ਬਸ।
ਤਿੰਨ ਸੌ ਪਰਿਵਾਰ ਕਿ ਤਿੰਨ ਸੌ ਟੋਟਲ ਗਿਣਤੀ?
ਤਿੰਨ ਸੌ ਪਰਿਵਾਰ ਰਹਿ ਰਹੇ ਨੇ ਬਸ, ਤਿੰਨ ਸੌ ਪਰਿਵਾਰ ਰਹਿ ਰਹੇ ਨੇ।
ਤਿੰਨ ਸੌ ਪਰਿਵਾਰ ਹੈ। ਤਿੰਨ ਸੌ ਪਰਿਵਾਰ ਜੇ ਇੱਕ ਪਰਿਵਾਰ ਦੇ ਆਪਾਂ ਪੰਜ ਜੀ ਗਿਣ ਲਈਏ ਤੇ ਹਜ਼ਾਰ ਪੰਦਰਾਂ ਸੌ ਬੰਦਾ ਬਣਿਆ, ਚਾਰ ਜਾਂ ਪੰਜ ਜੀ ਗਿਣ ਲਈਏ, ਇੰਨੇ ਇੰਨੇ ਕੋਈ, ਯਾਨੀ ਕਿ ਤਿੰਨ ਸੌ ਤੋਂ ਵੀ ਘੱਟ ਪਰਿਵਾਰ
ਹਾਂਜੀ, ਮਤਲਬ ਹਾਂਜੀ, ਬਸ ਇਸ ਤਰ੍ਹਾਂ ਹੀ ਤਿੰਨ, ਸ਼ਾਇਦ ਤਿੰਨ ਸੌ ਤੋਂ ਵੀ ਘੱਟ ਹੋਣ, ਕਿਉਂਕਿ ਉਹ ਗਿਣਤੀ ਵਿੱਚ ਨਹੀਂ ਆ ਰਹੇ ਨੇ, ਕਿਉਂਕਿ ਇੱਕ ਸਮਾਂ ਸੀਗਾ ਉੱਥੋਂ ਪੰਜ ਲੱਖ ਤੋਂ ਉੱਪਰ ਲੋਕ ਅਫਗਾਨ ਹਿੰਦੂ ਸਿੱਖ ਭਾਈਚਾਰਾ Afghanistan ਵਿੱਚ ਹੀ ਰਹਿ ਰਿਹਾ ਸੀ।
ਇਹ ਹਿੰਦੂ ਸਿੱਖ ਦੋਨੇ ਮਿਲ ਕੇ।
ਜਿਵੇਂ ਮੈਂ ਗੱਲ ਕਰਾਂ ਉੱਨੀ ਸੌ ਸੱਠ ਪਚੱਤਰ ਦੀ, ਉੱਨੀ ਸੌ ਪਚੱਤਰ ਦੇ ਸਮੇਂ ਵੀ ਕਾਫੀ ਲੋਕ ਸਨ।
ਅੱਛਾ ਜੀ, ਤੁਸੀਂ ਕਿੰਨਾ ਚਿਰ Afghanistan ਚ ਰਹੇ ਹੋ?
ਮੈਂ ਕਿੰਨੇ ਚਿਰ ਰਹੀ ਹਾਂ Afghanistan ਵਿੱਚ? ਮੈਂ Afghanistan ਵਿੱਚ ਸ਼ਾਇਦ ਕਿ ਪੰਜ ਛੇ ਸਾਲ ਰਹੀ ਹਾਂ।
ਪੰਜ ਛੇ ਸਾਲ। ਕਿਹੜੇ ਸਾਲ ਤੋਂ ਕਿਹੜੇ ਸਾਲ ਤੱਕ?
ਮੇਰਾ ਪਚੱਤਰ ਤੋਂ ਲੈ ਕੇ ਇਕਾਸੀ ਬਾਸੀ ਤੱਕ।
ਉਹ ਟਾਈਮ ਜਿਹੜਾ ਸੀ ਉਹ ਟਰਨਿੰਗ ਪੁਆਇੰਟ ਸੀ ਇੱਕ ਤਰ੍ਹਾਂ ਦਾ ਉਦੋਂ, ਕਿਉਂਕਿ ਅੱਸੀ ਤੱਕ ਹਾਲਾਤ ਕੁਝ ਠੀਕ ਸੀਗੇ।
ਬਿਲਕੁਲ ਬਿਲਕੁਲ
ਅੱਸੀ ਤੱਕ ਕਹਿੰਦੇ ਵੀ ਤਿੰਨ ਲੱਖ ਦੇ ਨੇੜੇ ਤੇੜੇ ਸਿੱਖ ਸੀ, ਦੋ ਲੱਖ ਹਿੰਦੂ ਪਾ ਕੇ।
ਬਿਲਕੁਲ, ਉਸ ਸਮੇਂ ਕਾਫੀ ਕੁਛ ਹੁੰਦਾ ਸੀਗਾ।
ਹਾਂਜੀ,
ਗੁਰਦੁਆਰਿਆਂ 'ਚ ਅਸੀਂ ਆਪਣੀ ਦਾਦੀ ਜੀ ਨਾਲ ਜਾਂਦੇ ਜਾਂਦੇ ਸੀਗੇ, ਨਾਲ ਗੁਰੂ ਹਰਿ ਸਾਹਿਬ ਦਾ ਸਾਡੀ ਕੋਠੀ ਦੇ ਨਾਲ Gurudwara ਹੁੰਦਾ ਸੀਗਾ, ਤੇ ਜਾਣਾ ਉੱਥੇ ਕਾਫੀ ਰੌਣਕਾਂ ਹੁੰਦੀਆਂ ਸਨ।
ਅੱਛਾ ਜੀ, ਅੱਛਾ।
ਸਿੱਖ ਸੰਗਤਾਂ ਹਰ ਗੁਰੂ ਘਰ ਦੇ ਵਿੱਚ, ਜਿਸ ਕਾਬਲ ਸ਼ੋਰ ਬਾਜ਼ਾਰ ਵਿੱਚ ਅਸੀਂ ਰਹਿੰਦੇ ਸਾਂ, ਉਹਦੇ ਵਿੱਚ ਵਿੱਚ ਚਾਰ ਗੁਰਦੁਆਰੇ ਸਨ ਤੇ ਇੱਕ ਮੰਦਿਰ ਸੀਗਾ। ਚਾਰ ਪਚੱਤਰ ਦਾ।
ਤੁਹਾਡਾ ਤੁਹਾਡਾ ਜਨਮ ਕਿਹੜੇ ਸਾਲ ਦਾ ਹੈ? ਪਚੱਤਰ ਤੋਂ ਲੈ ਕੇ ਫਿਰ ਇਕਿਆਸੀ ਤੱਕ ਉੱਥੇ ਰਿਹਾ ਤੁਸੀਂ, ਛੇ ਸੱਤ ਸਾਲ ਦੀ ਉਮਰ ਸੀ ਜਿਹੜੀ, ਪਰ ਉਹ ਪੀਕ ਟਾਈਮ ਸੀਗਾ।
ਜੀ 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 ਜੀ
ਔਰ ਉਦੋਂ ਦੀਆਂ ਕਿਹੋ ਜਿਹੀਆਂ ਰੌਣਕਾਂ ਹੁੰਦੀਆਂ ਸੀ, ਉਹ ਦੁਬਾਰਾ ਦੱਸਿਓ ਜਰਾ ਕਿ ਮੈਂ ਸੁਣਨਾ ਚਾਹੁੰਦਾ, ਕਿਉਂਕਿ ਖੁਸ਼ੀ ਵਾਲਾ ਜਿਹੜਾ ਸਮਾਂ ਸੀ।
ਹਾਂ, ਉਹ ਜਿਹੀਆਂ ਉਹ ਜਿਹੀਆਂ ਰੌਣਕਾਂ ਜਿਹੜੀਆਂ ਉਸ ਸਮੇਂ ਦੀਆਂ ਰੌਣਕਾਂ ਸਨ, ਜਿਸ ਤਰ੍ਹਾਂ ਮੈਨੂੰ ਯਾਦ ਹੈ ਕੱਲ, ਜਿਸ ਤਰ੍ਹਾਂ ਕਿ ਗੁਰਦੁਆਰੇ ਦੇ ਵਿੱਚ ਪੈਰ ਰੱਖਣ ਦੀ ਥਾਂ ਨਹੀਂ ਸੀ ਹੁੰਦੀ।
ਜੀ।
ਗੁਰਪੁਰਬ ਹੋਣਾ, ਦਸੀ ਮਾਸੀ ਹੋਣੀ, ਗੁਰਪੁਰਬ ਗੁਰੂ ਪਾਤਸ਼ਾਹ ਦੇ ਪੂਰਨਮਾਸ਼ੀਆਂ ਹੋਣੀਆਂ ਜਾਂ ਕੁਝ ਵੀ ਕਿਸੇ ਪਰਿਵਾਰਾਂ ਵੱਲੋਂ ਵੀ ਪ੍ਰੋਗਰਾਮ ਹੋਣੇ, ਤੇ ਪ੍ਰੋਗਰਾਮ ਕਿਹੜੇ ਵੇਲੇ ਹੋਣੇ? ਸਵੇਰੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਤੜਕੇ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਸਾਹਮਣੇ
ਤੜਕੇ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲਾ ਸਾਂਭਦੇ ਸੀਗੇ। ਔਰ ਕਾਬਲੀ ਸਿੱਖ ਦੀ ਇਹ ਵਡਿਆਈ ਆ ਕਿ ਉਹ ਨਿਤਨੇਮ ਵੀ ਸਾਂਭਦੀ ਆ, ਅੰਮ੍ਰਿਤ ਵੀ ਛਕਦੀ ਆ, ਅੰਮ੍ਰਿਤ ਵੇਲਾ ਵੀ ਸਾਂਭਦੀ ਆ, ਆਪਣੇ ਬੱਚਿਆਂ ਨੂੰ ਬਾਣੀ ਨਾਲ ਵੀ ਜੋੜਦੀ ਆ। ਔਰ ਇਹ ਗੱਲ ਜਿਹੜੀ ਆ ਬਾਕੀ ਸਿੱਖ ਭਾਈਚਾਰਿਆਂ ਨੂੰ ਵੀ ਸਿੱਖਣ ਦੀ ਲੋੜ ਹੈ, ਕਿਉਂਕਿ ਮੈਂ ਨੇੜੇ ਰਹਿ ਕੇ ਜਿੰਨਾ ਕੁ ਦੇਖਿਆ, ਇਸੇ ਕਰਕੇ ਸਿਫਤ ਕਰਨ ਨੂੰ ਜੀ ਕਰਦਾ। ਹਾਂਜੀ, ਤਿੰਨ ਤੋਂ ਪੰਜ ਹੁੰਦੇ ਸੀ ਦੀਵਾਨ
ਤਿੰਨ ਤੋਂ ਪੰਜ, ਭਾਵੇਂ ਬਰਫ਼ ਹੋ ਜਾਏ, ਮੀਂਹ ਹੈ, ਝੱਖੜ ਚਾਂਗੀ ਹੈ, ਉਹਨਾਂ ਨੇ ਜਾਣਾ ਹੀ ਜਾਣਾ। ਤੇ ਨਿਤਨੇਮ ਤੋਂ ਬਾਅਦ ਪੰਜ ਵਜੇ ਆਸਾ ਦੀ ਵਾਰ ਦੇ ਭੋਗ ਪੈਣੇ, ਪ੍ਰਸ਼ਾਦ ਲੈਣਾ, ਪ੍ਰਸ਼ਾਦ ਤੋਂ ਬਾਅਦ ਲੋਕੀ ਫਿਰ ਆਪਣੇ ਘਰਾਂ 'ਚ ਚਲੇ ਜਾਣਾ।
ਜੀ। ਜੀ।
ਉਹ ਜਿਹੜਾ ਸੁਨਹਿਰੀ ਅਲੌਕਿਕ ਨਜ਼ਾਰੇ, ਜਿਹੜੀ ਸਤ ਸੰਗਤ ਸੀ, ਉਹ ਹੌਲੀ ਹੌਲੀ ਜਾਂਦੀ ਗਈ ਜਾਂਦੀ ਗਈ
ਅਫਗਾਨ ਦੀ ਜਿਹੜੀ ਸਿੱਖ ਸੰਗਤ ਆ ਉਦੋਂ ਆਰਥਿਕ ਤੌਰ ਤੇ, ਕਹਿੰਦੇ ਵਪਾਰੀ ਭਾਈਚਾਰਾ ਸਾਰੇ ਦਾ ਸਾਰਾ, ਆਰਥਿਕ ਤੌਰ ਤੇ ਕਿੰਨੀ ਕੁ ਖੁਸ਼ਹਾਲ ਹੁੰਦੀ ਸੀ?
ਜੀ ਆ ਬਹੁਤ ਜ਼ਿਆਦਾ ਹੁੰਦੀ ਸੀ, ਕਿਉਂਕਿ ਇੱਕ ਜ਼ਮਾਨਾ ਐਸਾ ਸੀ ਕਿ Afghanistan ਦੇ ਵਿੱਚ ਸਿੱਖ ਤੇ ਹਿੰਦੂ ਭਾਈਚਾਰਾ ਦੇ ਕਰਕੇ ਹੀ Afghanistan ਦਾ ਬਿਜ਼ਨਸ ਰਨ ਹੁੰਦਾ ਸੀਗਾ।
ਜੀ ਜੀ
ਇਕਨੋਮਿਕਲੀ ਸਿੱਖ ਤੇ ਹਿੰਦੂ ਭਾਈਚਾਰੇ ਦੀ ਸਲਾਹ ਦੇ ਨਾਲ ਇਕਨੋਮਿਕ ਬਿਜ਼ਨਸ ਕੀਤਾ ਜਾਂਦਾ ਸੀ ਉੱਥੇ Afghanistan ਦੇ ਵਿੱਚ।
ਜੀ, ਸਾਰੇ ਦਾ ਸਾਰਾ ਵਪਾਰ ਸਾਰਾ ਯਾਨੀ ਕਿ ਸਿੱਖ ਭਾਈਚਾਰੇ ਦੇ ਹੱਥ ਵਿੱਚ ਸੀਗਾ।
ਵਪਾਰ ਸਾਰਾ ਸਿੱਖ ਭਾਈਚਾਰੇ ਦੇ ਹੱਥ ਵਿੱਚ ਸੀਗਾ ਤੇ ਪਾਰਲੀਮੈਂਟ ਵਿੱਚ ਵੀ ਸਿੱਖ ਭਾਈਚਾਰੇ ਨੂੰ ਕਾਫੀ ਸੀਟਾਂ ਦਿੱਤੀਆਂ ਗਈਆਂ ਸਨ।
ਜੀ।
ਇਹ ਗੱਲ ਤੁਹਾਨੂੰ ਉੱਨੀ ਸੌ ਪਚੱਤਰ ਤੋਂ ਪਹਿਲੇ ਦੀ ਵੀ ਹੈ ਤੇ ਉੱਨੀ ਸੌ ਪਚੱਤਰ ਦੀ, ਉੱਨੀ ਸੌ ਪਚੱਤਰ ਤੋਂ ਪਹਿਲੇ ਜਿਹੜੀਆਂ ਉੱਨੀ ਸੌ ਸੱਠ ਦੀਆਂ ਮੇਰੇ ਕੋਲ ਕੋਈ ਪਿਕਚਰਾਂ ਮੈਨੂੰ ਮਿਲੀਆਂ ਸਨ, ਤੇ ਜਦੋਂ ਮੈਂ ਉਹਨਾਂ ਨੂੰ ਵੇਖ ਰਹੀ ਸੀ ਤੇ ਮੈਨੂੰ ਇੰਜ ਲੱਗਦਾ ਪਿਆ ਸੀ ਕਿ ਇਹ ਸੈਕੰਡ ਸਵਿਟਜ਼ਰਲੈਂਡ ਹੈ।
Afghanistan ਇਦਾਂ ਲੱਗਦਾ ਸੀ, ਇੰਨਾ ਖੁਸ਼ਹਾਲ ਸੀ, ਇੰਨਾ ਖੁਸ਼ਹਾਲ
Afghanistan ਇੱਦਾਂ ਲੱਗਦਾ ਸੀ, ਇੰਨਾ ਇੰਨਾ ਖੁਸ਼ਹਾਲ ਸੀ। ਜਿਹੜੀ ਉੱਥੋਂ ਦੇ ਰਹਿਣ ਸਹਿਣ ਸੀ, ਜਿੱਦਾਂ ਇੱਥੇ ਯੂਰਪ ਹੈ ਨਾ, ਸਕਰਟ ਪਾਣੀ, ਪਹਿਲ ਪੁਰਾਤਨ ਜਿਹੜੀਆਂ ਬੁੱਢੀਆਂ ਇੱਥੇ ਸਕਾਰਫ ਪਾ ਕੇ ਤੇ ਐਨਕਾਂ ਪਾ ਕੇ ਜਾਣੀਆਂ, ਉਹੋ ਜਿਹਾ ਮਾਹੌਲ Afghanistan ਦਾ ਸੀਗਾ।
ਜੀ। ਹੂੰ
ਤੇ ਉੱਥੋਂ ਦਾ ਆਬੋ ਹਵਾ ਤੇ ਫਲ ਫਰੂਟ ਦੁਨੀਆ ਤੇ ਤੁਹਾਨੂੰ ਕਿਤੇ ਨਹੀਂ ਮਿਲੇਗਾ, ਕਿਤੇ ਨਹੀਂ ਮਿਲੇਗਾ,
ਅੱਛਾ, ਕੋਈ ਸ਼ੱਕ ਨਹੀਂ, ਜਿਹੜਾ ਕਾਬਲੀ ਅੰਗੂਰ ਆ, ਕਾਬਲੀ ਸਿਓਗੀ ਆ, ਕਾਬਲੀ ਮੇਵਾ ਆ, ਦੁਨੀਆ 'ਚ ਸ਼ਾਇਦ ਕਿਤੇ ਉਦਾਂ ਹੋਰ ਨਹੀਂ ਮਿਲਦਾ।
ਕਿਤੇ ਨਹੀਂ ਮਿਲੇਗਾ।
ਇਹ ਤਾਂ ਆਪਾਂ ਕਹਿ ਹੀ ਜਾਂਦਾ ਦੁਨੀਆ ਭਰ ਦੇ ਵਿੱਚ ਜੇ ਕਿਤੇ ਬਦਾਮ ਲੈਣੇ ਹੁੰਦੇ, ਵਧੀਆ ਤੋਂ ਵਧੀਆ ਬਦਾਮ ਲੈਣਾ, ਕਹਿਣਾ ਕਾਬਲੀ ਬਦਾਮ ਦਿਓ, ਹਾਂਜੀ, ਕਾਬਲੀ ਸਿਓਗੀ ਦਿਓ।
ਬਿਲਕੁਲ ਬਿਲਕੁਲ, ਹਾਂਜੀ ਜੀ ਜੀ
ਇਹ ਜਿਹੜੀ ਗੱਲ ਆ, ਇਹ ਸ਼ਾਇਦ ਦੁਨੀਆ 'ਚ ਹੋਰ ਕਿਤੇ ਨਾ ਹੋਵੇ, ਉਹਦੀ ਇਹ ਖੁਸ਼ਹਾਲੀ ਸੀ। ਔਰ ਉਹ ਜਿਹੜਾ ਜਿੰਨਾ ਅੰਮ੍ਰਿਤਸਰ ਜੇ ਕਿਤੇ ਇਹ ਪੰਜਾਬ ਦੇ ਵਿੱਚ ਡਰਾਈ ਫਰੂਟ ਦੀ ਸਭ ਤੋਂ ਵੱਡੀ ਮੰਡੀ ਸੀ ਏਸ਼ੀਆ ਦੇ ਵਿੱਚ, ਤੇ ਉਹ Afghanistan 'ਚ ਬੈਠੇ ਹੋਏ ਜਿਹੜੇ ਸਾਡੇ ਸਿੱਖ, ਜਿਹਨਾਂ ਨੂੰ ਅਸੀਂ ਕਾਬਲੀ ਸਿੱਖ ਕਹਿ ਦਿੰਦੇ ਆ, ਉਹਨਾਂ ਵਪਾਰੀਆਂ ਕਰਕੇ ਸੀ। ਗੱਡੇ ਲੱਦ ਕੇ ਕਾਬਲ ਤੋਂ ਅੰਮ੍ਰਿਤਸਰ ਗੁਰੂ ਸਾਹਿਬ ਦੇ ਵੇਲੇ ਵੀ ਵਪਾਰ ਦੇ ਆਉਂਦੇ ਹੁੰਦੇ ਸੀ। ਔਰ ਗੁਰੂ ਸਾਹਿਬ ਦੇ ਵੇਲੇ ਜਿਹੜੇ ਸੰਗਤਾਂ ਦਾ ਸਭ ਤੋਂ ਜ਼ਿਆਦਾ ਦਸਵੰਧ, ਜੇ ਕਿਤੇ ਘੋੜਿਆਂ ਦੀ ਗੱਲ ਕਰ ਲਈਏ, ਇਰਾਕੀ ਕਾਬਲੀ ਘੋੜਿਆਂ ਦੀ ਗੱਲ ਕਰ ਲਈਏ, ਜੇ ਕਿਤੇ ਵੱਡੇ ਸ਼ਾਨਦਾਰ ਚੰਦੋਇਆਂ ਦੀ ਗੱਲ ਕਰ ਲਈਏ, ਜੇ ਕਿਤੇ ਵੱਡੇ ਦੁਸ਼ਮਣ ਦੀ ਗੱਲ ਕਰੀਏ, ਜੇ ਵੱਡੇ ਹਥਿਆਰਾਂ ਦੀ ਵੀ ਗੱਲ ਕਰੀਏ, ਉਹ ਕਾਬਲ ਤੋਂ ਗੁਰੂ ਸਾਹਿਬ ਦੇ ਵੇਲੇ ਆਇਆ ਕਰਦੇ ਸਨ। ਔਰ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਕਾਬਲ ਦੇ ਵਿੱਚ ਗੁਰੂ ਨਾਨਕ ਸਾਹਿਬ ਕਿਉਂਕਿ ਆਪ ਗਏ ਸਨ, ਉਦੋਂ ਤੋਂ ਸਿੱਖੀ ਫੈਲ ਰਹੀ ਸੀ। ਉਦੋਂ ਬਾਅਦ ਦਸ ਗੁਰੂ ਸਾਹਿਬ ਦੇ ਪਾਤਸ਼ਾਹ ਦੇ ਹੁਕਮਨਾਮੇ, ਗੁਰੂ ਗੋਬਿੰਦ ਸਾਹਿਬ ਦਾ ਹੁਕਮਨਾਮਾ ਬੜਾ ਜਿਹੜਾ ਕਾਬਲ ਦੀ ਸੰਗਤ ਦੇ ਨਾਂ ਤੇ ਆ, ਸੰਗਤ ਕਾਬਲ ਨੂੰ ਗੁਰੂ ਰੱਖੇਗਾ, ਸਰਬੱਤ ਸੰਗਤ ਕਾਬਲ ਨੂੰ
ਸਰਬੱਤ ਸਰਬੱਤ ਕਾਬਲ ਦੀ ਸੰਗਤ ਨੂੰ ਗੁਰੂ ਆਪ ਰੱਖੇ।
ਗੁਰੂ ਆਪ ਰੱਖੇਗਾ। ਉਹ ਜਿਹੜੇ ਹੁਕਮਨਾਮੇ ਆ ਉਹ ਅੱਜ ਵੀ ਸਾਡਾ ਇਤਿਹਾਸ ਬਣੇ ਔਰ ਸਾਡੇ ਪੱਤਰਿਆਂ ਦੇ ਵਿੱਚ ਮਿਲਦੇ ਆ। ਸੋ ਕਾਬਲ ਦੀ ਸੰਗਤ ਖੁਸ਼ਹਾਲ ਸੀ, ਅਮੀਰ ਸੀ ਔਰ ਇਹ ਜਿਹੜਾ ਉੱਨੀ ਸੌ ਅੱਸੀ ਤੱਕ ਇਹ ਤਕਰੀਬਨ ਤਕਰੀਬਨ ਬਣਿਆ ਰਿਹਾ।
ਬਿਲਕੁਲ।
ਅੱਜ ਹਾਲਾਤ ਕੀ ਆ?
ਅੱਜ ਦੇ ਹਾਲਾਤ, ਜਦੋਂ ਉੱਨੀ ਸੌ ਅੱਸੀ ਵਿੱਚ ਉਹਨਾਂ ਨੇ ਸਰੇਆਮ ਨਜੀਬੁੱਲਾ ਨੂੰ ਸਰੇਆਮ ਉਹਦਾ ਸੀਸ ਧੜ ਨਾਲੋਂ ਕੱਟ ਦਿੱਤਾ, ਉਸ ਤੋਂ ਬਾਅਦ ਉਸ ਸਮੇਂ ਤਾਲਿਬਾਨ ਦੀ ਹੋਂਦ ਉੱਥੇ ਆ ਗਈ ਸੀ, ਮੁਜਾਹਿਦੀਨ ਆ ਗਏ ਸਨ, ਮੁਜਾਹਿਦੀਨਾਂ ਨੇ ਇਹ ਕੰਮ ਕੀਤਾ ਸੀ। ਉਹ ਤੋਂ ਬਾਅਦ ਹੌਲੀ ਹੌਲੀ ਤਾਲਿਬਾਨ ਦਾ ਉੱਥੇ, ਉਹ ਤੋਂ ਬਾਅਦ ਫਿਰ ਉੱਨੀ ਸੌ ਅੱਸੀ ਤੋਂ ਲੈ ਕੇ ਅੱਜ ਤੱਕ Afghanistan ਦੇ ਵਿੱਚ ਕੋਈ ਐਜੂਕੇਸ਼ਨ ਸੋਰਸਸ ਨਹੀਂ ਨੇ, ਕੋਈ ਇਨਕਮ ਸੋਰਸਸ ਨਹੀਂ ਨੇ।
ਹੂੰ
ਜਿਹੜੇ ਬੱਚੇ ਉੱਥੇ ਪਲ ਰਹੇ ਨੇ, ਵੱਡੇ ਹੋਏ ਨੇ, ਉਹਨਾਂ ਕੋਲ ਕੋਈ ਐਜੂਕੇਸ਼ਨ ਨਹੀਂ ਹੈ ਤੇ ਕੋਈ ਜੀਣ ਦੀ ਅੱਗੇ ਕੋਈ ਰਾਹ ਨਹੀਂ। ਉਹ ਕਿਵੇਂ ਕਰ, ਹਾਲਾਤ ਡੇਲੀ ਬੇਲ ਤੋਂ ਬਦਤਰ ਨੇ, ਘਰਾਂ ਤੋਂ ਬਾਹਰ ਨਿਕਲਣਾ ਔਖਾ।
ਜੇ
ਇੱਕ ਸਮਾਂ ਤਾਂ ਇੰਨਾ ਸੀਗਾ ਕਿ ਉਸ ਸ਼ਹਿਰਾਂ ਵਿੱਚ ਜੇ ਕਿਸੇ ਦੇ ਘਰ ਦੇ ਵਿੱਚੋਂ ਨਗਾਰਿਆਂ ਦੀ, ਢੋਲਕੀ ਦੀ, ਮਿਊਜ਼ਿਕ ਦੀ ਆਵਾਜ਼ ਆ ਜਾਣੀ, ਤਾਲਿਬਾਨ ਨੇ ਘੜੀਸ ਘੜੀਸ ਕੇ ਬਾਹਰ ਉਹਨਾਂ ਨੂੰ ਮਾਰ ਦੇਣਾ।
ਇਹ ਵੀ ਚੱਲਦਾ ਰਿਹਾ।
ਇਹ ਵੀ ਇਹ ਵੀ ਚੱਲਦਾ ਰਿਹਾ
ਜਿਹੜੀ ਆਮ ਤੌਰ ਤੇ ਖਬਰਾਂ 'ਚ ਸੁਣਨ ਨੂੰ ਮਿਲਦਾ ਕਿ ਮੈਂ ਉੱਥੋਂ ਦੀ ਇੱਕ ਇੰਟਰਵਿਊ ਦੇਖ ਰਿਹਾ ਸੀ, ਉਹਦੇ ਬਾਰੇ ਨਿਧਾਨ ਸਿੰਘ ਜੀ ਗੱਲ ਕਰ ਰਿਹਾ ਸੀ, ਜਿਹੜੇ ਕਿੱਥੇ ਹਮਲਾ ਹੋਇਆ ਸੀ ਕਿਤੇ ਗੁਰਦੁਆਰੇ ਤੇ ਉਸ
ਜੀ। ਹਾਂਜੀ, ਜਿੱਥੇ ਜਿੱਥੇ ਹੁਣ ਇਹ ਨਿਸ਼ਾਨ ਸਾਹਿਬ ਦੀ ਵਾਰਤਾ ਹੋਈ ਹੈ, ਇੱਥੇ ਸੇਵਾ ਕਰਦੇ ਸੀ ਨਿਧਾਨ ਸਿੰਘ।
ਸੇਵਾ ਕਰਦੇ ਹੁੰਦੇ ਸੀ, ਤੇ ਨਿਧਾਨ ਸਿੰਘ ਇੰਟਰਵਿਊ ਦੇ ਵਿੱਚ ਇਹ ਗੱਲ ਕਹਿ ਰਿਹਾ ਸੀਗੇ ਕਿ Afghanistan ਦੇ ਵਿੱਚ ਸਾਡੇ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਨ ਨਹੀਂ ਜਾ ਸਕਦੇ ਕਿਉਂਕਿ ਉਹਨਾਂ ਨੂੰ ਨਾਲ ਦੇ ਤਾਲਬੰਦੀ ਗੱਲ ਤਾਂ ਦੂਰ, ਨਾਲ ਦੇ ਬੱਚੇ ਹੀ ਛੇੜਦੇ ਆ, ਕੁੱਟਦੇ ਆ, ਮਾਰਦੇ ਆ।
ਬਿਲਕੁਲ ਜੀ
ਔਰ ਬੱਚੇ ਜਦ ਤੱਕ ਘਰ ਨਹੀਂ ਆਉਂਦੇ, ਖਾਸ ਕਰਕੇ ਬੱਚੀਆਂ, ਬੱਚੇ ਨਹੀਂ ਜਾ ਸਕਦੇ, ਪੜ੍ਹਨ ਨਹੀਂ ਜਾ ਸਕਦੇ, ਬੱਚਿਆਂ ਨੂੰ ਉਸ ਘਰੋਂ ਬਾਹਰ ਨਹੀਂ ਕੱਢ ਸਕਦੇ, ਬਾਜ਼ਾਰ 'ਚ ਨਹੀਂ ਜਾ ਸਕਦੇ, ਬੱਚੇ ਸ਼ਾਪਿੰਗ ਕਰਨ ਨਹੀਂ ਜਾ ਸਕਦੇ, ਬੱਚੇ ਬਾਹਰ ਕਿਤੇ ਆਈਸਕ੍ਰੀਮ ਦੀ ਵੈਨ ਆ ਗਈ ਤੇ ਆਈਸਕ੍ਰੀਮ ਤੱਕ ਨਹੀਂ ਲੈ ਸਕਦੇ ਹੈਗੇ।
ਜੀ ਜੀ ਜੀ
ਜੋ ਲੈਂਦੇ ਕਿਤੇ ਪਤਾ ਲੱਗ ਜਾਂਦਾ ਸਿੱਖਾਂ ਦੇ ਬੱਚੇ ਆ। ਜਿਹੜੀਆਂ ਸਾਡੀਆਂ ਬੀਬੀਆਂ ਆ, ਜੇ ਕਿਤੇ ਨਿਕਲਣਾ ਹੁੰਦਾ ਉਹਨੇ ਬੁਰਕਾ ਪਾ ਕੇ ਨਿਕਲਦੀਆਂ, ਜੇ ਪਤਾ ਲੱਗ ਜਾਏ ਸਿੱਖਾਂ ਦੀ ਔਰਤ ਆ ਤੇ ਉਹਨੂੰ ਉੱਤੇ ਅਟੈਕ ਹੁੰਦੇ ਆ, ਗੰਦੇ ਸ਼ਬਦ ਆਖੇ ਜਾਂਦੇ ਆ।
ਬਿਲਕੁਲ। ਅਟੈਕ ਹੁੰਦੇ ਨੇ, ਕਾਫੀ ਕੁਝ ਹੈ।
ਏਦਾਂ ਹੀ ਬੰਦਾ ਜੇ ਕੋਈ ਬਾਹਰ ਨਿਕਲਦਾ ਬਾਜ਼ਾਰ ਦੇ ਵਿੱਚ ਉਹਦੀ ਪੱਗ ਤੱਕ ਖਿੱਚੀ ਜਾਂਦੀ ਆ। ਇਹ ਸਾਰਾ ਕੁਝ ਨਿਧਾਨ ਸਿੰਘ ਕਹਿ ਰਿਹਾ ਸੀ, ਇਹ 'ਚ ਕਿੰਨੀ ਕੁ ਸੱਚਾਈ ਆ?
ਹਾਂਜੀ, ਬਿਲਕੁਲ ਸੱਚਾਈ ਹੈ। ਸਾਡੇ ਬਜ਼ੁਰਗ ਵੀ ਦੱਸੇ ਸਨ, ਮੇਰੇ ਫਾਦਰ ਸਾਹਿਬ ਜਾਂ ਸਾਡੇ ਹੋਰ ਬਜ਼ੁਰਗ ਵੀ ਇਹਦੇ ਚੀਜ਼ਾਂ ਦੇ ਬਾਰੇ ਬਹੁਤ ਦੱਸੇ ਸੀ। ਜਦੋਂ ਅਸੀਂ ਸਾਈਕਲਿੰਗ ਚਲਾਉਣੀ ਜਾਂ ਕਿਤੇ ਜਾਣਾ, ਉਹਨਾਂ ਨੇ ਸਾਨੂੰ ਆਲੂ ਕਚਾਲੂ ਕਹਿਣਾ, ਪੱਗਾਂ ਤੇ ਹੱਥ ਮਾਰਨੇ, ਮਾਰ ਕੁਟਾਈ ਕਰਨੀ, ਕਾਫੀ ਕੁਝ ਉਹਨਾਂ ਨਾਲ ਹੁੰਦਾ ਸੀਗਾ।
ਹੂੰ
ਪਰ ਜਿਹੜੇ ਆਪਣੇ ਸਿੱਖੀ ਸਿਧਾਂਤ ਦੇ ਵਿੱਚ ਉਹ ਪੱਕੇ ਸਨ, ਉਹ ਨਿਕਲ ਕੇ ਤੁਰ ਕੇ ਆਏ, ਉਹਨਾਂ ਦਾ ਜ਼ਬਰਦਸਤ ਹੁੰਦਾ ਸੀ। ਜਿਹੜੇ ਪੜ੍ਹੇ ਲਿਖੇ ਲੋਕ ਹੁੰਦੇ ਸਨ, ਉਹ ਇਹਤਰਾਮ ਵੀ ਸਿੱਖਾਂ ਦਾ ਬਹੁਤ ਕਰਦੇ ਸਨ।
ਜੀ
ਜਿਹੜੇ ਅਨਪੜ੍ਹ ਹੁੰਦੇ ਸਨ, ਜਾਹਲ ਲੋਕ ਹੁੰਦੇ, ਜਿਹਨਾਂ ਨੂੰ ਪਤਾ ਨਹੀਂ ਸੀ ਹੁੰਦਾ, ਉਹ ਕਾਫੀ ਸਿੱਖਾਂ ਦੇ ਨਾਲ ਮਾਰ ਕੁਟਾਈ ਜਾਂ ਉਹਨਾਂ ਨੂੰ ਗਾਲੀ ਗਲੋਚ ਕਰਦੇ ਸਨ। ਧੀਆਂ ਦਾ ਤਾਂ ਅੱਜ ਵੀ ਉੱਥੇ ਖਤਰਾ ਹੈਗਾ, ਉਹ ਅੱਜ ਵੀ ਬਾਹਰ ਨਹੀਂ ਨਿਕਲਦੀਆਂ ਨੇ।
ਬਸ ਹੁਣ ਇਹ ਦੇਖਣਾ ਕਿ ਕਿਹੜੇ ਪਾਸੋਂ ਦਿਨ ਸੋਹਣਾ ਨਿਕਲੇ ਕਿ ਵਾਪਸ Afghanistan ਬਹਾਲ ਹੋ ਜਾਵੇ। ਕੁਝ ਸਮੇਂ ਵਾਸਤੇ Afghanistan ਠੀਕ ਹੁੰਦਾ ਹੈ, ਉੱਥੇ ਦੇ ਲੋਕ ਚੱਲ ਪੈਂਦੇ ਨੇ, ਫਿਰ ਇੱਕ ਨਾ ਇੱਕ ਦਿਨ ਅਟੈਕ ਹੋ ਜਾਂਦਾ।
ਅਸੀਂ ਉੱਨੀ ਸੌ ਅੱਸੀ ਤੋਂ ਲੈ ਕੇ ਕਰੀਬ ਕਰੀਬ ਹੁਣ ਤੱਕ ਦੇਖਦੇ ਹਾਂ ਚਾਲੀ ਸਾਲ ਦਾ ਸਮਾਂ ਹੋ ਗਿਆ।
ਚਾਲੀ ਸਾਲ ਦਾ ਸਮਾਂ ਹੋ ਗਿਆ।
ਇਹ ਚਾਲੀ ਸਮਾਂ ਚਾਲੀ ਸਾਲਾਂ ਦੇ ਸਮੇਂ 'ਚ ਉੱਥੇ ਕਈ ਗਵਰਨਮੈਂਟਾਂ ਆਈਆਂ, ਕਈ ਬਦਲੀਆਂ, ਸੁਪਰ ਪਾਵਰਾਂ ਉੱਥੇ ਗਈਆਂ, ਰਸ਼ੀਆ ਆ ਗਿਆ, ਅਮਰੀਕਾ ਆ ਗਿਆ, ਫੇਰ ਲੋਕੇ ਆ ਗਿਆ। ਕੀ ਲੱਗਦਾ ਆ ਕਿ ਇਹ ਸਾਰਾ ਕੁਝ ਚਾਲੀ ਸਾਲਾਂ 'ਚ ਜੋ ਕੁਝ ਹੋਇਆ ਆ ਤੇ ਹੁਣ ਗਾਂਹ ਕਿਤੇ ਮੋੜਾ ਪੈ ਕੇ ਹਾਲਾਤ ਠੀਕ ਹੋ ਜਾਣਗੇ?
ਇਹ ਤਾਂ ਸਿਰਫ ਰੱਬ ਹੀ ਕਰ ਸਕਦਾ ਹੈ, ਪਰ ਇਹ ਜਿਹੜੇ ਕਿ ਹਾਲਾਤ ਦਿਖ ਰਹੇ ਨੇ,
ਹਾਂਜੀ,
ਮੁਮਕਿਨ ਨਹੀਂ ਹੈ, ਕਿਉਂਕਿ ਕਿਉਂਕਿ ਜੇ ਆਪਾਂ ਇਤਿਹਾਸ ਨੂੰ ਪਿੱਛੇ ਹੋ ਕੇ ਦੇਖਦੇ ਹਾਂ, ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ, ਜਿਸ ਟਾਈਮ ਬਾਬਰ ਨੇ Afghanistan ਵਿੱਚ ਅਟੈਕ ਕੀਤਾ ਸੀਗਾ ਪੰਦਰਾਂ ਸੌ ਇੱਕੀ ਵਿੱਚ, ਗੁਰੂ ਨਾਨਕ ਸਾਹਿਬ ਜਦੋਂ ਆਪਣੀ ਚੌਥੀ ਫੇਰੀ ਤੇ ਗਏ ਸੀ, ਉਸ ਟਾਈਮ ਹਿੰਦੂ ਮੁਸਲਮਾਨਾਂ ਵਿੱਚ ਬਹੁਤ ਜ਼ਿਆਦਾ ਆਪਸ ਵਿੱਚ ਰਿੜਕਣ ਸੀ।
ਮੁਮਕਿਨ ਨਹੀਂ ਹੈ। ਹੂੰ ਜੀ
ਉੱਥੇ ਗੁਰੂ ਨਾਨਕ ਸਾਹਿਬ ਦੇ ਪ੍ਰਚਾਰ ਦੇ ਨਾਲ ਫਿਰ ਸਿੱਖ ਵੀ ਧਾਰਨ ਹੋਏ ਤੇ ਦੋਨਾਂ ਦਾ, ਹਿੰਦੂ ਤੇ ਮੁਸਲਮਾਨਾਂ ਦਾ ਪਿਆਰ ਵੀ ਆਪਸ ਵਿੱਚ ਵਾਪਸ ਪੈ ਗਿਆ।
ਜੀ ਜੀ
ਪਰ ਉਸ ਸਮੇਂ ਠੀਕ ਰਿਹਾ, ਬਾਅਦ ਬਾਅਦ ਨੂੰ ਹੁਣ ਅੱਜ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ, ਕਿਉਂਕਿ ਅੱਜ ਕੇਵਲ ਤੇ ਕੇਵਲ ਪੜ੍ਹਾਈ ਦੀ ਗੱਲ ਨਹੀਂ ਹੈਗੀ।
ਅੱਜ ਪੜ੍ਹਾਈ ਨਹੀਂ ਹੋ ਰਹੀ, ਵਪਾਰ ਨਹੀਂ ਹੋ ਰਿਹਾ, ਬਾਜ਼ਾਰ ਨਹੀਂ ਜਾ ਰਿਹਾ ਤੁਸੀਂ, ਪਰ ਫੇਰ ਵੀ ਧੰਨ ਆ ਮੈਂ ਕਹਿੰਦਾ ਉਹ ਕਾਬਲ ਦੇ, ਕੰਧਾਰ ਦੇ, Afghanistan ਦੇ, ਜਲਾਲਾਬਾਦ ਦੇ ਆਲੇ ਦੁਆਲੇ ਦੇ ਸਿੱਖ ਜਿਹੜੇ ਸਿੱਖੀ ਸਰੂਪ ਸਾਂਭ ਕੇ ਬੈਠੇ ਨੇ। ਤਾਂ ਬੰਦਾ ਇੰਨੀ ਇੰਨੇ ਜ਼ਬਰ ਤੋਂ ਬਾਅਦ ਚ ਬੰਦਾ ਕਹਿੰਦਾ ਛੱਡ ਕੇ ਦੇਖੋ। ਪਰ ਮੈਂ ਇਸ ਕਰਕੇ ਕਾਬਲੀ ਸਿੱਖਾਂ ਨੂੰ ਧੰਨ ਕਹਿੰਦਾ ਕਿ ਔਖਿਆਂ ਸਮਿਆਂ ਦੇ ਵਿੱਚ ਸੌਖੇ ਸੌਖੇ ਤਾਂ ਸਾਰੇ ਹੀ ਰਹਿਤ ਰੱਖ ਲੈਂਦੇ ਆ, ਸੌਖੇ ਸੌਖੇ ਤਾਂ ਸਾਰੇ ਹੀ ਗੁਰੂ ਨਾਲ ਜੁੜ ਲੈਂਦੇ ਆ।
ਜੀ
ਔਖਿਆਂ ਸਮਿਆਂ 'ਚ, ਵਿਖੜੇ ਸਮਿਆਂ 'ਚ, ਇਹ ਵਿਖੜੇ ਥਾਵਾਂ ਤੇ ਬੈਠ ਕੇ ਜਿੱਥੇ ਤੁਹਾਨੂੰ ਤੁਹਾਡੇ ਸਰੂਪ ਕਰਕੇ, ਜਿੱਥੇ ਤੁਹਾਨੂੰ ਤੁਹਾਡੇ ਧਰਮ ਕਰਕੇ ਇਹ ਹਰ ਪਲ ਪਤਾ ਨਹੀਂ ਖਤਰਾ ਹੋਵੇ ਕਿ ਕਦੋਂ ਤੁਹਾਡੀ ਗੋਲੀ ਤੁਹਾਡੇ ਚੋਂ ਲੰਘ ਜਾਣੀ ਹੈ, ਕਦੋਂ ਤੁਹਾਡੇ ਘਰ ਨੂੰ ਲੁੱਟ ਲਿਆ ਜਾਣਾ ਹੈ, ਕਦੋਂ ਤੁਹਾਡੇ ਗੁਰਦੁਆਰੇ ਤੇ ਹਮਲਾ ਹੋ ਜਾਣਾ ਹੈ, ਕਦੋਂ ਤੁਹਾਨੂੰ ਬਾਜ਼ਾਰ ਜਾਂਦਿਆਂ ਨੂੰ ਇਹ ਕਿਤੇ ਰਿਸ਼ਤੇਦਾਰ ਨੂੰ ਮਿਲਣ ਜਾਂਦੇ ਰਾਹ 'ਚ ਤੁਹਾਨੂੰ ਘੇਰ ਕੇ ਇਹ ਪਤਾ ਨਹੀਂ ਕੀ ਕਰ ਸਕਦੇ, ਜੋ ਚਾਹਣ ਕਰ ਸਕਦੇ। ਪਰ ਉਦੋਂ ਵੀ ਸਿੱਖੀ ਕਾਇਮ ਰੱਖਣੀ, ਜਿਨ੍ਹਾਂ ਨੇ ਸਿੱਖੀ ਕਾਇਮ ਰੱਖੀ ਉਹ ਧੰਨ ਆ। ਸੋ ਇਸ ਕਰਕੇ ਕਾਬਲੀ ਸੰਗਤਾਂ ਜਿਹਨਾਂ ਸਤਿਗੁਰੂ ਨੇ ਹੁਕਮਨਾਮੇ ਦਿੱਤੇ ਹੋਇਆ ਵੀ ਕਾਬਲੀ ਸੰਗਤਾਂ ਧੰਨ ਆ, ਤੇ ਅੱਜ ਤੱਕ ਵੀ ਕਾਬਲੀ ਸੰਗਤਾਂ ਜਿਹੜੀਆਂ ਧੰਨ ਆ। ਪੰਜ ਜਿਹੜੀ ਪਰ ਹੁਣ ਹਾਲਾਤ ਬਣਦਾ ਆ, ਅਮਰੀਕਾ ਨਿਕਲਦੀਆਂ ਫੌਜਾਂ ਨਿਕਲ ਰਹੀਆਂ, ਬੇਸ਼ੱਕ ਉਹਨਾਂ ਨੇ ਕੱਲ ਪਰਸੋਂ ਫੇਰ ਦੁਬਾਰਾ ਵਾਪਸ ਤਾਲਿਬਾਨ ਦੇ ਉੱਤੇ ਅਟੈਕ ਵੀ ਕੀਤਾ ਕਿਉਂਕਿ ਤਾਲਿਬਾਨ ਵੱਧਦਾ ਆ ਰਿਹਾ ਸੀ ਤੇ ਅਮਰੀਕੀ ਫੌਜਾਂ ਦੁਬਾਰਾ ਅਟੈਕ ਵੀ ਕੀਤਾ, ਪਰ ਉਹਨਾਂ ਨੇ ਨਿਰਣਾ ਕਰ ਲਿਆ ਕਿ ਉਹਨਾਂ ਨੇ ਨਿਕਲ ਜਾਣਾ।
ਜੀ ਬਿਲਕੁਲ। ਹੂੰ ਹੂੰ
ਜਦੋਂ ਅਮਰੀਕੀ ਫੌਜਾਂ ਨਿਕਲ ਜਾਣੀਆਂ ਉਸ ਤੋਂ ਬਾਅਦ ਤਾਲਿਬਾਨ ਨੂੰ ਡੱਕਣ ਵਾਲੀ ਉੱਥੇ ਕੋਈ ਤਾਕਤ ਹੈ ਨਹੀਂ, ਹੋਰ
ਕੋਈ ਤਾਕਤ ਹੈ ਨਹੀਂ, ਕਿਉਂਕਿ ਇਤਨਾ ਵੀ ਸੁਣਨ ਨੂੰ ਆਇਆ ਹੈ ਕਿ ਜਿਹੜਾ ਉੱਥੋਂ ਦਾ ਪ੍ਰੈਜ਼ੀਡੈਂਟ ਹੈ, ਉਹ ਵੀ ਇਸ ਸਮੇਂ Afghanistan ਦੇ ਵਿੱਚ ਨਹੀਂ ਹੈਗਾ।
ਹੂੰ ਉਹ ਆਪਣੇ ਆਪ ਨੂੰ ਯਾਨੀ ਕਿ ਬਚਾਉਣ ਦੀ ਕੋਸ਼ਿਸ਼ ਕਰ, ਜੇ ਨਹੀਂ ਹੈਗਾ ਤੇ ਜਦੋਂ ਮਰਜ਼ੀ ਉੱਡ ਕੇ ਚੱਲ ਜਾ ਸਕਦਾ ਬਾਹਰ।
ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਕੇ ਉਹ Afghanistan 'ਚ ਹੈ ਨਹੀਂ। ਉਹ ਅਸ਼ਰਫ ਗਨੀ, ਹੀ ਲੈਫਟ Afghanistan, ਕੁਝ ਦਿਨ ਪਹਿਲੇ ਉਹ Afghanistan ਲੈਫਟ ਕਰਕੇ ਆ ਆਪ ਨੂੰ ਮਹਿਫੂਜ਼ ਕਰਕੇ ਚਲੇ ਜਾ ਚੁੱਕੇ ਨੇ, ਕਿਉਂਕਿ ਤਾਲਿਬਾਨ ਦਾ ਜਿਹੜਾ ਕਿ ਕਾਬਜ਼ ਹੈ ਕੰਧਾਰ ਵਿੱਚ ਆ ਚੁੱਕੀ ਹੈ।
ਜੀ ਜੀ ਸੋ ਜੀ
ਜਿਵੇਂ ਸ਼ਾਇਦ ਆਪ ਨੂੰ ਪਤਾ ਨਾ ਹੋਏ, ਦੋ ਕੁ ਹਫ਼ਤੇ ਪਹਿਲਾਂ ਜਿਹੜਾ ਕੰਧਾਰ ਦਾ ਇੱਕ ਬੜਾ ਹੀ ਮਸਕਰਾ ਕਮੇਡੀਅਨ ਸੀ, ਉਹਦਾ ਨਾਮ ਖਾਸਾ ਸੀ। ਖਾਸਾ ਨੂੰ ਉਹਦੇ ਘਰੋਂ ਜਾ ਕੇ ਉਹਨਾਂ ਨੇ ਕਿਡਨੈਪ ਕੀਤਾ, ਗੱਡੀ 'ਚ ਬਿਠਾਇਆ, ਪਹਿਲੇ ਉਹਦੇ ਨਾਲ ਥੱਪੜਾਂ ਨਾਲ ਉਹਦੀ ਪੂਰੀ ਤਰ੍ਹਾਂ ਪਰੇਡ ਕੀਤੀ, ਗਾਲੀ ਗਲੋਚ ਕੀਤੀ ਫਾਰਸੀ ਦੇ ਵਿੱਚ। ਫਿਰ ਉਹਨੂੰ ਕੰਧਾਰ ਦੇ ਚੌਰਾਹੇ ਤੇ ਲੈ ਕੇ ਜਾ ਕੇ ਉਹਦਾ ਸਿਰ ਕਲਮ ਕੀਤਾ, ਸਿਰ ਉਹਦਾ ਇੱਕ ਪਾਸੇ ਸੁੱਟਿਆ ਤੇ ਧੜ ਉਹਦਾ ਗਲੀਆਂ ਵਿੱਚ ਜਾ ਕੇ ਸੁੱਟਿਆ ਕਿ ਲੋਕ ਖੌਫ ਦੇਖ ਕੇ ਉਹਨਾਂ ਦੇ ਅੱਗੇ ਕੁਛ ਨਾ।
ਵੀ ਜੇ ਇਸ ਪੱਧਰ ਦੇ ਬੰਦੇ ਨੂੰ ਜਿਹੜਾ ਕਿ ਹੈ ਵੀ ਬੁਨਿਆਦੀ ਤੌਰ ਤੇ ਮੁਸਲਮਾਨ ਹੈ, ਪਰ ਉਹਨੂੰ ਜੇ ਕਤਲ ਕੀਤਾ ਜਾ ਸਕਦਾ ਕਿਉਂਕਿ ਉਹਦੀ ਸੋਚ ਹੀ ਜਿਹੜੀ ਸਾਂਝੀਵਾਲਤਾ ਵਾਲੀ ਹੈ, ਉਹ ਕੱਟੜ ਪ੍ਰਸਤ ਨਹੀਂ, ਇਸ ਕਰਕੇ ਉਹਨੂੰ ਮਾਰਿਆ ਗਿਆ।
ਜੀ ਜੀ ਜੀ
ਤੇ ਜਿਹੜੇ ਲੋਕ ਦੂਜੇ ਧਰਮਾਂ ਦੇ ਆ ਉਹ ਕਿੰਨੇ ਕੁ ਸੁਰੱਖਿਅਤ ਹੋ ਸਕਦੇ? ਸੋ ਤੁਹਾਡੀ ਗੱਲ ਤੋਂ ਇਸ ਤੋਂ ਪਤਾ ਲੱਗਦਾ।
ਬਿਲਕੁਲ
ਤੇ ਜਿਹੜੇ ਉੱਥੇ ਸਿੱਖ ਤੁਸੀਂ ਕਹਿੰਦੇ ਬਚ ਗਏ ਤਿੰਨ ਸੌ ਪਰਿਵਾਰ ਦੇ ਨੇੜੇ ਤੇੜੇ ਤੁਸੀਂ ਕਹਿੰਦੇ ਹੋ, ਉਹਨਾਂ ਦੀ ਸੁਰੱਖਿਆ ਕਿਵੇਂ ਹੋ ਸਕਦੀ ਆ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ, ਜ਼ਰੂਰ ਦੱਸਿਓ।
ਜੀ ਜੀ, ਉਹਨਾਂ ਦੀ ਸੁਰੱਖਿਆ ਇਹ ਹੋ ਸਕਦੀ ਕਿ ਅਸੀਂ ਅਮਰੀਕਾ ਦੀ ਸਰਕਾਰ ਨੂੰ, ਯੂਕੇ ਦੀ ਸਰਕਾਰ ਨੂੰ, ਯੂਐਨ ਨੂੰ ਅਪੀਲ ਕਰ ਸਕਦੇ ਹਾਂ, ਕੈਨੇਡੀਅਨ ਸਰਕਾਰ ਨੂੰ, ਕਿ ਉਹਨਾਂ ਨੂੰ ਏਅਰਲਿਫਟਡ ਕੀਤਾ ਜਾਵੇ, ਕਿਉਂਕਿ ਹੋਰ ਚਾਰਾ ਨਹੀਂ।
ਹੂੰ
ਏਅਰਲਿਫਟਡ ਦੇ ਨਾਲ ਫਿਰ ਜੇ ਉਹ ਆ ਜਾਂਦੇ ਨੇ, ਮੇਰੀ ਦੋ ਚਾਰ ਗੁਰਸਿੱਖਾਂ ਨਾਲ ਕਾਬੁਲ Afghanistan ਵਿੱਚ ਗੱਲ ਹੋਈ ਸੀ, ਕਹਿੰਦੇ ਭੈਣ ਜੀ ਜੇ ਅਸੀਂ Afghanistan ਛੱਡ ਕੇ ਆ ਗਏ, ਸਾਡੇ ਗੁਰਧਾਮਾਂ ਦਾ ਤੇ ਮੰਦਰਾਂ ਦਾ ਕੀ ਹੋਵੇਗਾ?
ਜੀ
ਇਹ ਬਹੁਤ ਹੀ ਵੱਡਾ ਇੱਕ ਸਵਾਲ ਇੱਥੋਂ ਉੱਠਦਾ।
ਜੀ
ਤਾਂ ਫਿਰ ਇਹ ਹੈਗਾ ਕਿ ਜਿੱਥੇ ਜੋ ਉਹ ਏਅਰਲਿਫਟਡ ਕੀਤੇ ਜਾਣਗੇ, ਕਿਉਂਕਿ ਆਖਰ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਬਾਰ-ਬਾਰ ਨਹੀਂ ਮਿਲਦੀ। ਉਹਨਾਂ ਦੇ ਬੱਚਿਆਂ ਦੇ ਵੀ ਸੁਪਨੇ ਹੋਣਗੇ, ਉਹ ਵੀ ਕੁਝ ਪੜ੍ਹਨਾ ਚਾਹੁੰਦੇ, ਕੁਝ ਕਰਨਾ ਚਾਹੁੰਦੇ।
ਜੀ ਜੀ
ਆਜ਼ਾਦੀ ਨਾਲ ਜੀਣ ਦਾ ਹਰ ਇੱਕ ਨੂੰ ਇਸ ਸੰਸਾਰ ਵਿੱਚ ਹੱਕ ਹੈ।
ਜੀ ਜੀ
ਤੇ ਜੇ ਉਹ ਏਅਰਲਿਫਟਡ ਹੁੰਦੇ ਨੇ ਤੇ ਅਸੀਂ ਆਪ ਇਹ ਚਾਹੁੰਦੇ ਕਿ ਉੱਥੋਂ ਦੇ ਜਿਹੜੇ ਗੁਰਧਾਮ ਨੇ, ਮੰਦਰ ਨੇ, ਉਹਨਾਂ ਨੂੰ ਯੂਐਨ ਵੱਲੋਂ ਹੈਰ ਸਾਡੇ ਸਿੱਖ ਹੈਰੀਟੇਜ ਨੂੰ ਫੁੱਲ ਪ੍ਰੋਟੈਕਸ਼ਨ ਦਿੱਤੀ ਜਾਵੇ।
ਹਾਂਜੀ। ਪਰ ਯੂਐਨਓ ਤਾਂ ਦੇਖੋ ਜੀ ਕਿੰਨੀ ਵੱਡੀ ਵਰਲਡ ਹੈਰੀਟੇਜ ਦੇ ਤੌਰ ਤੇ ਬੁੱਧ ਦੇ ਬੁੱਤ ਸੀਗੇ, ਉਹਨਾਂ ਨੂੰ ਨਹੀਂ ਬਚਾ ਸਕੀ, ਤੇ ਮੈਨੂੰ ਲੱਗਦਾ ਕਿ Afghanistan 'ਚ ਤਾਂ ਬੇਬਸ ਹੋ ਜਾਂਦੇ ਆ, ਇਹਨਾਂ ਨੂੰ ਤਾਂ ਉੱਥੇ ਪੈਸੇ ਨਹੀਂ ਬਿਠਾਉਣੇ ਦੇ। ਪਰ ਜਿਹੜੀਆਂ ਜਾਨਾਂ ਬਚਾਉਣੀਆਂ ਬੜੀਆਂ ਜ਼ਰੂਰੀ ਹੈ। ਇਹ ਜਿਹੜੀਆਂ ਜਿਹੜੀਆਂ ਜਿਹੜੇ ਤਿੰਨ ਸੌ ਦੇ ਨੇੜੇ ਤੇੜੇ ਸਿੱਖ ਪਰਿਵਾਰ ਆ, ਗਿਣਤੀ ਹਜ਼ਾਰ ਪੰਦਰਾਂ ਸੌ ਤੋਂ ਜ਼ਿਆਦਾ ਨਹੀਂ ਬਣਦੀ ਉਹਨਾਂ ਦੇ ਸਾਰੇ ਜੀਆਂ ਦੀ, ਹਿੰਦੂ ਸਿੱਖ ਮਿਲ ਕੇ ਵੀ।
ਜਾਨਾਂ ਜਾਨਾਂ ਵੀ ਬਚਾਉਣੀਆਂ ਜ਼ਰੂਰੀ ਨੇ। ਜੀ
ਔਰ ਇਹ ਗੱਲ ਸੁਣਨ ਚ ਭੈਣ ਜੀ ਮਿਲੀ ਆ ਕਿ ਜਿੰਨੇ ਕੁ ਅਮਰੀਕਨ ਫੌਜ ਦੀ ਮਦਦ ਕੀਤੀ ਸੀ ਅਫਗਾਨ ਦੇ ਲੋਕਾਂ ਨੇ, ਪਠਾਨਾਂ ਨੇ ਨੇੜੇ ਰਹਿ ਕੇ ਉਹਨਾਂ ਦੇ ਤਰਜਮਾਨ ਬਣੇ ਸਨ, ਉਹਨਾਂ ਨੂੰ ਉੱਥੋਂ ਦੀ ਬੋਲੀ ਦੱਸਦੇ ਸਨ, ਉੱਥੋਂ ਦੀਆਂ ਸੂਹਾਂ ਦਿੰਦੇ ਸਨ ਤਾਲਿਬਾਨ ਬਾਰੇ, ਜਾਂ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਸੀ ਜਾਂ ਇਹਨਾਂ ਜਿਹੜਾ ਨਾਲ ਭਾਟ ਹੁੰਦੇ ਸਨ, ਇਹਨਾਂ ਨੂੰ ਟਿਕਾਣੇ ਦਿੰਦੇ ਸਨ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਜੇ ਚੱਲ ਜਾਣਾ ਸਾਡੀਆਂ ਜਾਨਾਂ ਖਤਰੇ 'ਚ।
ਜੀ ਜੀ
ਅਫਗਾਨ ਨੇ ਕਿਹਾ, ਤਾਲਿਬਾਨ ਨੇ ਕਿਹਾ ਅਸੀਂ ਆ ਕੇ ਸਾਰੇ ਮਾਰ ਦੇਣੇ ਉਹ ਲੋਕ ਜਿਹੜੇ ਸਾਡੇ ਖਿਲਾਫ ਭੁਗਤੇ ਆ।
ਹਮ
ਉਹਨਾਂ ਨੂੰ ਇਹ ਅਮਰੀਕਾ, ਕੈਨੇਡਾ, ਜਰਮਨੀ, ਯੂਕੇ, ਇਹ ਸਾਰੇ ਉਹਨਾਂ ਨੂੰ ਮਿਲ ਕੇ ਕੱਢ ਰਿਹਾ, ਵਿੱਚ ਫਰਾਂਸ ਵਾਲੇ, ਯੂਰਪ ਵਾਲੇ ਵੀ।
you Europe, U K, ਹਾਂ ਜੀ
ਉਹ ਜੇ ਤਿੰਨ ਤਿੰਨ ਤੋਂ ਚਾਰ ਹਜ਼ਾਰ ਕਹਿੰਦੇ ਬੰਦਾ ਉਹੋ ਜਿਹਾ ਬੰਦਾ ਜਿਹੜਾ ਨੇੜੇ ਰਿਹਾ ਫੌਜਾਂ ਦੇ, ਜੋ ਚਾਰ ਹਜ਼ਾਰ ਬੰਦਾ ਸਾਰੇ ਮਿਲ ਕੇ ਉਹਨਾਂ ਨੂੰ ਕੱਢ ਰਿਹਾ, ਇਹ ਲਿਫਟ ਵੀ ਕਰ ਰਿਹਾ ਆ, ਇੱਥੇ ਉਹਨਾਂ ਨੂੰ ਪਨਾਹਾਂ ਵੀ ਦੇ ਰਿਹਾ ਆ, ਇੱਥੇ ਉਹਨਾਂ ਨੂੰ ਨਾਗਰਿਕਤਾ ਵੀ ਦੇ ਰਿਹਾ।
ਜੀ ਜੀ
ਤੇ ਜੇ ਚਾਰ ਤਿੰਨ ਚਾਰ ਹਜ਼ਾਰ ਪੰਜ ਹਜ਼ਾਰ ਬੰਦੇ ਨੂੰ ਉਹਨਾਂ ਨੂੰ ਦੇ ਸਕਦੇ ਆ, ਤੇ ਜਿਹੜੇ ਸਿੱਖ ਜਾਂ ਹਿੰਦੂ ਕਹਿ ਲਈਏ, ਦੋਨਾਂ ਦੀ ਮੈਂ ਗੱਲ ਕਰਾਂ, ਜਿਹੜੇ ਹਜ਼ਾਰ ਬਾਰਾਂ ਸੌ ਬੈਠੇ ਉਹਨਾਂ ਨੂੰ ਕਿਉਂ ਨਹੀਂ ਪਨਾਹ ਦੇ ਸਕਦੇ ਹੈਗੇ?
ਜੀ ਜੀ
ਕੀ ਸਾਨੂੰ ਸਾਰਿਆਂ ਨੂੰ ਮਿਲ ਕੇ ਇਹੋ ਜਿਹੀ ਲੌਬੀ ਵੀ ਕਰਨੀ ਚਾਹੀਦੀ, ਬੇਨਤੀ ਕਰਨੀ ਚਾਹੀਦੀ?
ਨਹੀਂ, ਬਿਲਕੁਲ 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 ਲੋਬੀ ਕਰਨੀ ਚਾਹੀਦੀ।
ਮੈਂ ਟੈਲੀਵਿਜ਼ਨ ਦੇ ਰਾਹੀਂ ਕਹਿਣਾ ਚਾਹੁੰਦਾ।
ਜਿੱਦਾਂ ਅਸੀਂ ਦੋ ਸਾਲ ਪਹਿਲਾਂ ਕੋਵਿਡ ਤੋਂ ਪਹਿਲਾਂ ਗੁਰਦੁ ਗੁਰਦੁਆਰਾ ਗੁਰੂ ਹਰਿ ਸਾਹਿਬ ਤੇ ਅਟੈਕ ਹੋਇਆ ਸੀਗਾ ਕੁਝ ਸ਼ਾਇਦ।
Gurdwara ਹਰਿ ਸਾਹਿਬ ਕਿੱਥੇ ਸੀ? ਕਾਬਲ ਕਦਾਰ
ਹਾਂਜੀ, ਗੁਰਦੁਆਰਾ ਕਾ ਗੁਰੂ ਹਰਿ ਸਾਹਿਬ ਕਾਬਲ ਦੇ ਵਿੱਚ, ਜਿੱਥੇ ਭਾਈ ਗੋਂਦਾ ਜੀ ਪ੍ਰਚਾਰ ਕਰਦੇ ਸਨ।
ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਆ
ਇਹ ਸਭ ਤੋਂ ਵੱਡਾ ਸ਼ਾਇਦ ਉਹ ਸੈਂਟਰ ਸੀਗਾ ਜਿੱਥੇ ਉਹਨੇ ਭਾਈ ਗੋਂਦਾ ਜੀ ਨੇ ਗੁਰੂ ਹਰਿਰਾਏ ਸਾਹਿਬ ਦੇ ਚਰਨ ਪਕੜੇ ਸੀ ਤੇ ਸਤਿਗੁਰੂ ਕੀਰਤਪੁਰ ਬੈਠੇ ਸੀ, ਹਿੱਲੇ ਨਹੀਂ ਸੀ ਆਪਣੀ ਥਾਂ ਤੋਂ।
ਬਿਲਕੁਲ ਚਰਨ ਪੜੇ ਸੀ, ਹਾਂਜੀ ਬਿਲਕੁਲ ਜੀ ਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਇਤਿਹਾਸਕ ਗੁਰਦੁਆਰਾ ਸ਼ੋਰ ਬਾਜ਼ਾਰ ਦੇ ਵਿੱਚ ਕਾਬਲ ਦੇ ਵਿੱਚ ਸਥਾਪਿਤ ਹੈ। ਤੇ ਇੱਥੇ ਗੁਰਦੁਆਰੇ ਵਿੱਚ ਦੋ ਸਾਲ ਪਹਿਲੇ ਕੋਵਿਡ ਤੋਂ ਪਹਿਲੇ ਉੱਥੇ ਪੱਚੀ ਤਰੀਕ ਨੂੰ, ਪੱਚੀ ਮਾਰਚ ਜੇ ਮੈਨੂੰ ਯਾਦ ਹੋਵੇ, ਪੱਚੀ ਚੌਵੀ ਮਾਰਚ ਨੂੰ।
ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅੰਦਰ ਜਾ ਕੇ ਗੋਲੀ ਬਾਰੂਦ ਉੱਥੇ ਕੀਤਾ ਗਿਆ, ਕਾਫੀ ਸਿੰਘ ਸ਼ਹੀਦ ਹੋਏ, ਬੱਚੇ ਸ਼ਹੀਦ ਹੋ ਗਏ।
ਬਿਲਕੁਲ, ਬੜੀ ਦਰਦਨਾਕ ਸੀ।
ਸੋ ਬਹੁਤ ਨਰਦਕ ਸੀਨ ਸੀਗਾ ਉਹਦੇ ਵਿੱਚ।
ਹਾਂਜੀ, ਅਸੀਂ ਟੈਲੀਵਿਜ਼ਨ
ਤੇ
ਰੋਣਾ ਆਉਂਦਾ ਭਾਈ ਜੀ ਉਹ ਜਿਹੜਾ ਸਮਾਂ ਆਉਂਦਾ, ਇੱਕ ਉਹ ਸਮਾਂ ਤੇ ਇੱਕ ਜਦੋਂ ਅਸ਼ਰਫ ਗਨੀ ਨੂੰ ਮਿਲਣ ਜਾ ਰਿਹਾ ਸੀ ਸਿੱਖ ਹਿੰਦੂ ਵਫਦ ਇੱਕ ਬੱਸ ਦੇ ਵਿੱਚ, ਉਹਦੇ ਤੇ ਜਿਹੜਾ ਅਟੈਕ ਹੋਇਆ ਸੀ, ਅਵਤਾਰ ਸਿੰਘ ਖਾਲਸਾ ਸ਼ਹੀਦ ਹੋਏ ਸੀ ਉਹ 'ਚ।
ਬਿਲਕੁਲ ਉੱਥੇ ਵੀ ਸਾਰਿਆਂ ਨੂੰ ਅਵਤਾਰ ਸਿੰਘ ਖਾਲਸਾ ਤੇ ਜਿੰਨੇ ਵੀ ਗੁਰਦੁਆਰੇ ਸਨ ਕਾਬਲ ਦੇ, ਜਿਨ੍ਹਾਂ ਦੇ ਨੁਮਾਇੰਦੇ ਸਨ, ਅਠਾਰਾਂ ਬੰਦੇ ਉਹਨਾਂ ਦੇ ਨਾਲ ਸਨ।
ਹਾਂਜੀ,
ਹਿੰਦੂ ਭਾਈਚਾਰਾ ਦੇ ਵੀ ਆਸਾ ਮਈ ਮੰਦਰ ਦੇ ਜਿਹੜੇ ਮੇਨ ਡੈਲੀਗੇਟ ਪ੍ਰਧਾਨ ਸਾਹਿਬ ਸਨ ਤੇ ਹੋਰ ਜਿੰਨੇ ਵੀ ਸਾਡੇ ਗੁਰਦੁਆਰੇ Afghanistan, ਗਜ਼ਨੀ ਗੁਰਦੁਆਰੇ, ਜਲਾਲਾਬਾਦ, ਕੰਧਾਰ ਗੁਰਦੁਆਰੇ, ਜਿਨ੍ਹਾਂ ਦੇ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬਾਨ ਤੇ ਪ੍ਰਧਾਨ, ਉਹ ਸਾਰੇ ਸ਼ਹੀਦ ਹੋ ਗਏ ਉਹਦੇ ਵਿੱਚ।
ਹੂੰ ਹਾਂਜੀ, ਉਹ ਸਾਰੇ ਸ਼ਹੀਦ ਹੋਏ ਸੀ। ਤੇ ਉਹ ਜਦੋਂ ਅਸੀਂ ਉਦੋਂ ਬਾਅਦ ਯਾਨੀ ਕਿ ਲੀਡਰਸ਼ਿਪ ਸਾਰੀ ਜਿਹੜੀ ਸੀ ਤਕਰੀਬਨ ਜਾਂਦੀ ਲੱਗੀ ਉਹਦੇ ਚ ਨਾ, ਗੁਰਦੁਆਰੇ ਦੇ ਪ੍ਰਧਾਨ ਵੀ ਤੇ ਅਵਤਾਰ ਸਿੰਘ ਖਾਲਸਾ।
ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਅਵਤਾਰ ਸਿੰਘ, ਮਾਸਟਰ ਅਵਤਾਰ ਸਿੰਘ ਪਾਰਲੀਮੈਂਟ ਦੇ ਮੈਂਬਰ ਸਨ, ਉਹਨਾਂ ਨੂੰ ਅੱਗੇ ਉਹਨਾਂ ਦੀ ਕੋਈ ਇੱਕ ਸੀਟ ਮਿਲਣ ਵਾਲੀ ਸੀ ਤੇ ਉਹ ਅਸ਼ਰਫ ਗਨੀ ਕੋਲ ਬੇਨਤੀ ਵੀ ਕਰ ਰਿਕੁਐਸਟ ਕਰਨ ਜਾ ਰਹੇ ਸਨ, ਪਰ ਉਹ ਜੋ ਵਿੱਚ ਸ਼ਰਾਰਤੀ ਅਨਸਰ ਸਨ ਉਸ ਸਮੇਂ ਵੀ ਉਹਨਾਂ ਨੇ ਉਹ ਮੀਟਿੰਗ ਨੂੰ ਪੋਸੀਬਲ ਹੋਣ ਨਹੀਂ ਦਿੱਤਾ।
ਹੂੰ ਹੂੰ ਜੀ
ਕਈ ਲੋਕ ਕਹਿੰਦੇ ਨੇ ਕਿ ਇਹ ਸਾਜ਼ਿਸ਼ ਦੇ ਤਹਿਤ ਹੋਇਆ ਤੇ ਕਈ ਲੋਕ ਕਹਿੰਦੇ ਨੇ ਸ਼ਰਾਰਤੀ ਅਨਸਰਾਂ ਵੱਲੋਂ ਕੀਤਾ ਗਿਆ।
ਹੂੰ
ਹੁਣ ਇਹ ਰੱਬ ਦੀਆਂ ਰੱਬ ਹੀ ਜਾਣੇ ਗੁੰਝਲਾਂ ਕਿ ਕਿਸਨੇ ਕਿਸ ਤੋਂ ਕਰਵਾਇਆ।
ਹੂੰ ਅਸਲ 'ਚ ਜਿਹੜੀਆਂ ਸੁਪਰ ਪਾਵਰਾਂ ਹੁੰਦੀਆਂ ਉਹਨਾਂ ਦਾ ਸੱਚ ਸਾਹਮਣੇ ਨਹੀਂ ਆਇਆ ਕਰਦਾ ਹੁੰਦਾ, ਪਰ ਇਹ ਤਾਂ ਗੱਲ ਉੱਥੇ ਹੈਗੀ ਆ ਵੀ ਤਾਲਿਬਾਨ ਜਿਹੜੇ ਆ ਕੱਟੜਪ੍ਰਸਤ ਜਮਾਤ ਆ ਔਰ ਉਹ ਦਿਨੋਂ ਦਿਨ ਵੱਧ ਰਿਹਾ ਉੱਥੇ।
ਜੀ ਜੀ ਜੀ
ਜਿਹੜੇ ਆਉਣ ਵਾਲੇ ਜੋ ਪਿੱਛੇ ਹੋ ਗਿਆ, ਬਹੁਤ ਵੱਡਾ ਨੁਕਸਾਨ ਹੋਇਆ ਕਮਿਊਨਿਟੀ ਦਾ, ਸਾਡੇ ਗੁਰਦੁਆਰਿਆਂ ਦਾ, ਸਾਡੀਆਂ ਜਾਇਦਾਦਾਂ ਦਾ, ਸਾਡੇ ਵਪਾਰਾਂ ਦਾ, ਸਾਡੀ ਕੌਮ ਦਾ, ਸਾਡੇ ਸਿੱਖ ਭਾਈਚਾਰੇ ਦਾ। ਔਰ ਜਿਹੜਾ ਉਹ ਸਿੱਖ ਭਾਈਚਾਰਾ ਜਿਹਦੇ ਤੇ ਜਿੰਨਾ ਵੀ ਮਾਣ ਕਰੀਏ ਥੋੜਾ ਇਤਿਹਾਸ ਦੇ ਨਾਲ ਜੁੜ ਕੇ, ਇਹ ਕਾਬਲ ਕੰਧਾਰ ਵਾਲਾ, ਜਲਾਲਾਬਾਦ ਵਾਲਾ, ਹਰੀ ਸਿੰਘ ਨਲੂਏ ਦੇ ਵਾਰਸ ਗਿਣੇ ਜਾਂਦਾ। ਆਪਾਂ ਗੁਰੂ ਨਾਨਕ ਨੇ ਉਸੇ ਸਿੱਖੀ ਸ਼ੁਰੂ ਕੀਤੀ ਸੀ, ਪਰ ਹਰੀ ਸਿੰਘ ਨਲੂਏ ਦੇ ਵਾਰਸ ਗਿਣੇ ਜਾਂਦੇ ਉਹ ਸਾਰੇ ਜਿਹੜੇ ਉਹਨਾਂ ਇਲਾਕਿਆਂ 'ਚ ਬੈਠੇ ਆ, ਪਸ਼ਾਵਰ ਤੋਂ ਗਾਂਹ ਵੱਲ ਨੂੰ ਜਿਹੜੇ ਸਿੱਖ ਹੁੰਦੇ ਸੀ, ਕਹਿੰਦੇ ਹਰੀ ਸਿੰਘ ਨਲੂਏ ਨੇ ਵਸਾਇਆ ਸੀ, ਹਜ਼ਾਰਾਂ ਹਰੀ ਸਿੰਘ ਨਲੂਏ ਨੇ ਵਸਾਇਆ ਸੀ, ਆਪਣੇ ਸਿੱਖ ਉੱਥੇ ਵਸਾਏ ਸਨ। ਪਰ ਉਹਨਾਂ ਦੇ ਜਿਹੜਾ ਉਸ ਭਾਈਚਾਰੇ ਦੇ ਜਿੱਤੇ ਜਿੰਨਾ ਮਾਣ ਕੀਤਾ ਜਾਵੇ ਥੋੜਾ ਜਿਹਾ, ਜਿਹੜਾ ਸਿੱਖੀ ਨਾਲ ਜੁੜਿਆ ਹੋਇਆ ਉਹਦਾ ਜਦੋਂ ਨੁਕਸਾਨ ਹੋ ਰਿਹਾ ਆ, ਤੇ ਮੇਰੇ ਖਿਆਲ ਤਰੀਕਾ ਹੋਰ ਕੋਈ ਨਹੀਂ, ਇਹੀ ਬਚਦਾ ਆ ਕਿ ਉਹਨਾਂ ਨੂੰ ਉੱਥੋਂ ਏਅਰਲਿਫਟ ਕਰ ਲਿਆ ਜਾਵੇ, ਉੱਥੋਂ ਏਅਰਲਿਫਟ ਕਰ ਲਿਆ ਜਾਵੇ।
ਤਰੀਕਾ ਇਹੀ ਬਚਦਾ ਕਿ ਉਹਨਾਂ ਨੂੰ ਉੱਥੋਂ ਕੱਢਿਆ, ਏਅਰਲਿਫਟ ਕੀਤਾ। ਜਿਹੜੇ ਗੁਰਦੁਆਰੇ ਵਿੱਚ ਨਿਸ਼ਾਨ ਸਾਹਿਬ ਉਤਾਰਿਆ ਗਿਆ ਹੈਗਾ, ਉੱਥੋਂ ਦੇ ਜਿਹੜੇ ਗੁਰਸਿੱਖ ਸਹਿਜਧਾਰੀ ਸਿੱਖ ਰਹਿੰਦੇ ਨੇ, ਸਹਿਜਧਾਰੀ ਸਿੱਖ ਨੇ, ਗੁਰੂ ਨਾਨਕ ਸਾਹਿਬ ਨੂੰ ਮੰਨਦੇ ਨੇ ਤੇ ਪੱਕੇ ਗੁਰਸਿੱਖ ਨੇ, ਉਹਨਾਂ ਦੇ ਨਾਲ ਉਹਨਾਂ ਵੱਲੋਂ ਇੱਕ Gurudwara ਇੱਥੇ ਲੰਡਨ ਵਿੱਚ ਹੁਣ ਬਣਾਇਆ ਗਿਆ, ਸ਼ਾਇਦ ਥੋੜੇ ਕੁ ਸਮੇਂ ਤੱਕ ਉਹਦੀ ਓਪਨਿੰਗ ਹੋ ਜਾਵੇ।
ਹਾਂਜੀ ਜੀ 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 ਜੀ
ਤਾਂ ਪੂਰੇ ਨਿਤਨੇਮੀ ਨੇ, ਕਿਤੇ ਨਾ ਕਿਤੇ ਮੇਰੇ ਵਰਗੇ ਚੂਕ ਜਾਣਗੇ, ਪਰ ਉਹ ਜਿਹੜੇ ਸਹਿਜਧਾਰੀ ਨੇ ਉਹਨਾਂ ਨੂੰ ਬਸ ਅਸੀਂ ਵੀ ਸਜਦਾ ਕਰਦੇ।
ਜੀ
ਸਾਡੇ ਬਜ਼ੁਰਗ ਜਦੋਂ ਉਹਨਾਂ ਦੀ ਗੱਲਾਂ ਕਰਦੇ ਨੇ ਕਿ ਸਾਡੇ ਬਜ਼ੁਰਗ ਕਹਿੰਦੇ ਨੇ ਕਿ ਸਾਡੇ ਨਾਲੋਂ ਵੀ ਜ਼ਿਆਦਾ ਸਿੱਖੀ ਦੀ ਪਰਪੱਕਤਾ ਸਹਿਜਧਾਰੀ ਸਿੱਖਾਂ ਵਿੱਚ ਹੈ।
ਜੀ। ਆਖਰੀ ਭੈਣ ਜੀ ਇੱਕ ਅੱਧਾ ਮਿੰਟ ਬਚਿਆ, ਕੋਈ ਗੱਲ ਜਿਹੜੀ ਤੁਸੀਂ ਸੰਗਤਾਂ ਨੂੰ ਕਹਿਣੀ ਹੋਵੇ, ਉਹਨਾਂ ਨੂੰ ਬੱਚਿਆਂ ਉਹਨਾਂ ਨੂੰ ਕਿੱਦਾਂ ਬਚਾਇਆ ਜਾ ਸਕਦਾ, ਬੱਚਿਆਂ ਦਾ ਭਵਿੱਖ ਕਿਵੇਂ ਸੁਧਾਰਿਆ ਜਾ ਸਕਦਾ, ਕੋਈ ਗੱਲ ਕਹਿਣੀ ਤੁਸੀਂ ਇੱਕ ਮਿੰਟ 'ਚ ਕਹਿ ਲਓ ਵਿੱਚ।
ਸੋ ਬਸ ਇਹੀ ਹੈ ਕਿ ਅਰਦਾਸ ਕਰੋ ਕਿ ਅਰਦਾਸ 'ਚ ਬੜੀ ਵੱਡੀ ਸ਼ਕਤੀ ਹੁੰਦੀ ਹੈ। ਤੇ ਜਿੱਥੇ ਉਹ ਗੁਰਸਿੱਖ ਉੱਥੇ ਰਹਿ ਰਹੇ ਨੇ, ਕਈ ਗੁਰਸਿੱਖ ਉੱਥੋਂ ਆਉਣਾ ਵੀ ਨਹੀਂ ਚਾਹੁੰਦੇ ਨੇ। ਕਿਉਂ ਨਹੀਂ ਆਉਣਾ ਚਾਹੁੰਦੇ? ਕਿ ਅਸੀਂ ਜੇ ਇੱਥੋਂ ਆਵਾਂਗੇ ਸਾਡੇ ਗੁਰਧਾਮਾਂ ਦਾ ਕੀ ਹੋਏਗਾ, ਕਿਉਂਕਿ ਉੱਥੇ ਤਰੇਹਠ ਇਤਿਹਾਸਕ ਗੁਰਦੁਆਰੇ ਨੇ, ਤਰੇਹਠ ਇਤਿਹਾਸਕ ਗੁਰਦੁਆਰੇ ਤਿਰੇਹਠ ਨੇ ਤੇ ਉੱਦਾਂ ਗੁਰਦੁਆਰੇ ਬਹੁਤ ਜ਼ਿਆਦਾ ਨੇ।
Afghanistan ਤਰੇਹਠ ਇਤਿਹਾਸਕ ਗੁਰਦੁਆਰੇ ਆ। ਅੱਛਾ ਜੀ,
ਤੋ ਸੋ ਬਸ ਇਹ ਅਪੀਲ ਕਰਨੀ ਚਾਹੀਦੀ ਕਿ ਜਿਹੜੇ ਗੁਰਸਿੱਖ ਯੂਰਪੀਅਨ ਕੰਟਰੀਆਂ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਵਾਪਸ ਡਿਪੋਰਟ ਨਾ ਕੀਤਾ ਜਾਵੇ, ਕਿਉਂਕਿ ਇਸ ਸਮੇਂ Afghanistan ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਚਾਹੇ ਜਰਮਨ ਵਿੱਚ ਜਿਨ੍ਹਾਂ ਨੇ ਪਨਾਹ ਲਈ ਹੈ, ਯੂਰਪ ਦੇ ਕਿਸੇ ਕੋਨੇ ਵਿੱਚ ਜਾਂ ਯੂਕੇ ਵਿੱਚ ਲਈ ਲਈ ਹੋਈ ਪਨਾਹ ਉਹਨਾਂ ਨੇ, ਤਾਂ ਜਾਂ ਜਿਹੜੇ ਉੱਥੇ ਗੁਰਸਿੱਖ, ਉਹਨਾਂ ਨੂੰ ਏਅਰਲਿਫਟ ਕਰਕੇ ਬੁਲਾਇਆ ਜਾਵੇ, ਸੱਦਿਆ ਜਾਵੇ।
ਇਹ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਮੈਂ ਸੰਗਤਾਂ ਨਾਲ ਗੱਲ ਸਾਂਝੀ ਕਰ ਲਵਾਂ ਕਿ ਉਹ ਧਰਤੀ ਜਿੱਥੇ ਤਰੇਹਠ ਇਤਿਹਾਸਕ ਗੁਰਦੁਆਰੇ ਸਨ, ਉਹ ਧਰਤੀ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪ ਚਰਨ ਪਾਏ, ਉਹ ਧਰਤੀ ਜਿੱਥੋਂ ਸਿੱਖੀ ਦੀ ਮਹਿਕ ਤਕਰੀਬਨ ਤਕਰੀਬਨ ਸਾਰੀ ਦੁਨੀਆ 'ਚ ਫੈਲੀ, ਉਹ ਧਰਤੀ ਜਿਹੜੀ ਗੁਰ ਇਤਿਹਾਸ ਦੇ ਵਿੱਚ ਜਿੱਥੋਂ ਦੇ ਸਿੱਖਾਂ ਨੇ ਸਭ ਤੋਂ ਵੱਡਾ ਯੋਗਦਾਨ ਪਾਇਆ, ਉਹ ਧਰਤੀ ਜਿੱਥੋਂ ਦੇ ਸਿੱਖਾਂ ਨੂੰ ਧੰਨ ਕਹਿ ਕੇ ਗੁਰੂ ਸਾਹਿਬ ਨੇ ਹੁਕਮਨਾਮੇ ਜਾਰੀ ਕੀਤੇ, ਉੱਥੇ ਤਰੇਹਠ ਇਤਿਹਾਸਕ ਗੁਰਦੁਆਰਿਆਂ ਵਾਲੀ ਸਥਾਨ, ਉਹ ਧਰਤੀ ਜਿਹੜੀ ਸੀ, ਉੱਥੇ ਸਿੱਖਾਂ ਦੀ ਗਿਣਤੀ ਢਾਈ ਤਿੰਨ ਸੌ ਪਰਿਵਾਰ ਤੋਂ ਜ਼ਿਆਦਾ ਨਹੀਂ ਰਹੀ, ਵਿੱਚ ਹਿੰਦੂਆਂ ਨੂੰ ਪਾ ਕੇ, ਵਿੱਚ ਸਹਿਜਧਾਰੀਆਂ ਨੂੰ ਪਾ ਕੇ ਢਾਈ ਤਿੰਨ ਸੌ ਤੋਂ ਜ਼ਿਆਦਾ ਨਹੀਂ ਰਹੀ। ਉਹਦਾ ਕਾਰਨ ਇਹ ਹੈ ਕਿ ਪਿਛਲੇ ਚਾਲੀ ਸਾਲਾਂ ਤੋਂ ਦਿਨੋਂ ਦਿਨ ਉੱਥੇ ਹਾਲਾਤ ਵਿਗੜ ਰਹੇ ਆ, ਉੱਥੇ ਸਿੱਖਾਂ ਦਾ ਰਹਿਣਾ ਔਖਾ ਹੋ ਰਿਹਾ, ਗੁਰਦੁਆਰੇ ਢਾਏ ਜਾ ਰਹੇ ਆ, ਗੁਰਦੁਆਰੇ ਦੀ ਜਿਹੜੀ ਹਾਲਾਤ, ਸੰਗਤਾਂ ਨਹੀਂ ਉੱਥੇ ਰਹੀਆਂ ਹੈਗੀਆਂ। ਸੋ ਗੁਰਦੁਆਰਿਆਂ ਦੇ ਹਾਲਾਤ ਵੀ ਗੁਰਦੁਆਰਿਆਂ ਵਾਲੇ ਨਹੀਂ ਰਹੇ। ਪਰ ਜਿਹੜੇ ਢਾਈ ਤਿੰਨ ਸੌ ਪਰਿਵਾਰ ਰਹੇ, ਉਹਨਾਂ ਦੀਆਂ ਜਾਨਾਂ ਵੀ ਹੁਣ ਜਦੋਂ ਅਮਰੀਕਨ ਫੌਜਾਂ ਜਾ ਰਹੀਆਂ ਆ, ਤਾਲਿਬਾਨ ਦੇ ਆਉਣ ਕਰਕੇ ਖਤਰੇ 'ਚ ਹੋਣੀਆਂ। ਸੋ ਦੁਨੀਆ ਭਰ ਨੂੰ ਅਪੀਲ ਹੈ, ਜਿਹੜੇ ਲੋਕ ਇਨਸਾਫ ਪਸੰਦ ਨੇ, ਉਹ ਲੋਕ ਜਿਹੜੇ ਚਾਹੁੰਦੇ ਨੇ ਕਿ ਅਨਿਆਈ ਮੌਤਾਂ ਨਾ ਹੋਣ, ਜਿਹੜੇ ਚਾਹੁੰਦੇ ਨੇ ਮਨੁੱਖਤਾ ਦੇ ਹੱਕ ਜਿਹੜੇ ਆ ਮੁੱਢਲੇ ਮਨੁੱਖੀ ਹੱਕਾਂ ਹਰ ਇੱਕ ਦੇ ਹੋਣੇ ਚਾਹੀਦੇ ਆ, ਉਹਨਾਂ ਨੂੰ ਬੇਸ਼ੱਕ ਉਹ ਅਮਰੀਕਾ ਵਾਲੇ ਹੋਣ, ਬੇਸ਼ੱਕ ਉਹ ਕੈਨੇਡਾ ਵਾਲੇ ਹੋਣ, ਬੇਸ਼ੱਕ ਉਹ ਜਰਮਨੀ ਵਾਲੇ ਹੋਣ, ਬੇਸ਼ੱਕ ਯੂ ਐਸ ਏ ਵਾਲੇ ਹੋਣ, ਯੂਕੇ ਵਾਲੇ ਹੋਣ, ਬੇਸ਼ੱਕ ਉਹ ਫਰਾਂਸ ਵਾਲੇ ਹੋਣ, ਜਿੱਦਾਂ ਉਹਨਾਂ ਨੇ ਆਪਣੇ ਤਰਜਮਾਨਾਂ ਨੂੰ ਇਹਨਾਂ ਇੱਥੇ ਦੇਸ਼ਾਂ 'ਚ ਪਨਾਹ ਦਿੱਤੀ ਆ, ਉਦਾਂ ਹੀ ਸਿੱਖਾਂ ਨੂੰ ਪਨਾਹ ਦਿੱਤੀ ਜਾਵੇ। ਔਰ ਇਹਦੇ ਵਿੱਚ ਖਾਸ ਤੌਰ ਤੇ ਕਿਉਂਕਿ ਜਿਹੜੇ ਸਾਡੇ ਉਹ ਭਾਈਚਾਰੇ ਉੱਥੇ ਸਿੱਖ ਬੈਠੇ ਨੇ, ਉਹ ਬਹੁਤੇ ਉਹਨਾਂ ਚੋਂ ਦਿੱਲੀ ਨਾਲ ਜੁੜੇ ਹੋਏ ਨੇ, ਉਹਨਾਂ ਦੇ ਬਾਕੀ ਪਰਿਵਾਰ ਦਿੱਲੀ ਜਾਂ ਅੰਮ੍ਰਿਤਸਰ ਦੇ ਵਿੱਚ ਬੈਠੇ ਨੇ। ਸੋ ਇੰਡੀਆ ਸਰਕਾਰ ਦਾ ਵੀ ਆਪਣਾ ਇੱਕ ਫਰਜ਼ ਬਣਦਾ ਆ ਕਿ ਜਿਹੜੇ ਪਰਿਵਾਰ ਉਹਨਾਂ ਦੇ ਕੋਲ ਬੈਠੇ ਨੇ ਇੰਡੀਆ, ਦਿੱਲੀ ਦੇ ਵਿੱਚ ਜਾਂ ਅੰਮ੍ਰਿਤਸਰ ਦੇ ਵਿੱਚ, ਉਹਨਾਂ ਪਰਿਵਾਰਾਂ ਦੀ ਸਾਰ ਲਈ ਜਾਵੇ, ਉਹਨਾਂ ਦੇ ਕਾਗਜ਼ ਪੱਤਰ ਜਿਹੜੇ ਸਾਰੇ ਭਰਵਾਏ ਜਾਣ। ਜਿੱਦਾਂ ਦੀ ਨਾਗਰਿਕਤਾ ਦੇਣ ਦੀ ਗੱਲ ਕੀਤੀ ਗਈ ਹੈ ਕਾਨੂੰਨਾਂ ਦੇ ਵਿੱਚ, ਇੰਡੀਆ ਦੇ ਕਾਨੂੰਨਾਂ 'ਚ, ਉਹ ਨਾਗਰਿਕਤਾ ਉਹਨਾਂ ਨੂੰ ਦਿੱਤੀ ਜਾਵੇ ਔਰ ਉਹਨਾਂ ਦੇ ਕਾਗਜ਼ ਤਿਆਰ ਕਰਵਾ ਕੇ ਜੇ ਕਿਸੇ ਦੇ ਨਾਂ ਕਾਗਜ਼ ਹੋਣ, ਉੱਥੇ ਸਰਕਾਰ ਉਹਨਾਂ ਨੂੰ ਜਿਹੜੇ ਜਿਹੜੇ ਦੇਸ਼ ਉਹਨਾਂ ਨੂੰ ਪਨਾਹ ਦੇ ਸਕਦੇ ਆ, ਉੱਥੇ ਉੱਥੇ ਉਹਨਾਂ ਨੂੰ ਭੇਜਿਆ ਜਾਵੇ ਤਾਂ ਕਿ ਉਹਨਾਂ ਦੀ ਜਾਨ ਬਚ ਸਕੇ। ਔਰ ਜਦੋਂ ਜਾਨ ਬਚੂਗੀ, ਜਦੋਂ ਹਾਲਾਤ ਸਾਜ਼ਗਾਰ ਹੋਣਗੇ, ਸਿੱਖ ਗੁਰਦੁਆਰਿਆਂ ਤੋਂ ਦੂਰ ਨਹੀਂ ਰਹਿ ਸਕਦਾ, ਆਪਣੇ ਵਿਰਸੇ ਤੋਂ ਦੂਰ ਨਹੀਂ ਰਹਿ ਸਕਦਾ। ਸਿੱਖ ਫਿਰ ਆਪਣੇ ਆਪ ਉਧਰ ਨੂੰ ਜਾਣਗੇ। ਦੁਨੀਆ ਦੀਆਂ ਸਹੂਲਤਾਂ ਨਹੀਂ ਸਿੱਖ ਚਾਹੁੰਦਾ, ਪਰ ਸਿੱਖ ਆਪਣੇ ਗੁਰੂ ਨਾਲ ਜੁੜਿਆ ਰਹਿਣਾ ਚਾਹੁੰਦਾ ਹੈ। ਸੋ ਜਿੰਨਾ ਚਿਰ ਤੱਕ ਹਾਲਾਤ ਇਹ ਮਾੜੇ ਨੇ, ਓਨਾ ਚਿਰ ਤੱਕ ਇਹਨਾਂ ਸਿੱਖਾਂ ਨੂੰ ਸੱਦ ਕੇ ਦੁਨੀਆ ਭਰ 'ਚ ਜੀਣ ਜੋਗੇ ਇਹ ਬਣਾਇਆ ਜਾਵੇ। ਇੰਨੇ ਸ਼ਬਦਾਂ ਦੇ ਨਾਲ ਭੈਣ ਜੀ ਦਾ ਇੱਕ ਵਾਰ ਫਿਰ ਧੰਨਵਾਦ, ਆਪ ਸਭ ਦਾ ਧੰਨਵਾਦ, ਤੁਸੀਂ Sangat Television ਨਾਲ ਜੁੜੇ ਹੋ। ਇੱਕ ਵਾਰ ਫਿਰ ਬੇਨਤੀ ਕਰਦਾ ਕਿ ਜੁੜੇ ਰਹੋ, ਜੁੜ ਮਿਲ ਕੇ ਆਪਾਂ ਕੌਮ ਦੇ ਰੋਸ਼ਨ ਭਵਿੱਖ ਦੀ ਗੱਲ ਕਰਨੀ ਹੈ। ਆਓ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।